ਤੇ ਪਰ ਜਿਹੜੇ ਇਹ ਤਾਂ ਕੌਮ ਦੇ ਯੋਧ ਯੋਧਿਆਂ ਨੇ ਇਹ ਗੱਲ ਕਹੀ ਆ ਵੀ ਤੁਹਾਨੂੰ ਜਿਹੜੇ ਆ ਸੀਸ ਤਲੀ ਤੇ ਰੱਖ ਕੇ ਲੜਨਾ ਪਊ, ਜੇ ਕੌਮ ਵਾਸਤੇ ਲੜਨਾ ਤੇ ਪੰਜਾਬ ਵਾਸਤੇ ਲੜਨਾ। ਜਿਹੜੀਆਂ ਨਿੱਜੀ ਜਿਹੜੀਆਂ ਸ਼ੋਹਰਤਾਂ ਜਾਂ ਨਿੱਜੀ ਚੌਧਰਾਂ ਨੂੰ ਛੱਡ ਕੇ ਅਸੀਂ ਪੰਜਾਬ ਦੇ ਭਲੇ ਦੀ ਗੱਲ ਕਰਾਂਗੇ ਤੇ ਸਾਨੂੰ ਆਪਣੇ ਅਧਿਕਾਰਾਂ ਦੀ ਤੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨੀ ਪਵੇਗੀ।
ਇਹ ਮਾਝਾ ਉਹ ਚੀਜ਼ ਹੈ, ਤਰਨ ਤਾਰਨ ਪੈਦਾ ਕਰੂਗਾ। ਆਮ ਆਦਮੀ ਪਾਰਟੀ ਦੇ ਤਰਨ ਤਾਰਨ ਸੀਟ ਜੜ੍ਹਾਂ ਪੁੱਟੂਗੀ, ਇਹ ਤੁਸੀਂ ਵੇਖ ਲਿਓ। ਅੱਜ ਜਦੋਂ ਆਉਣਾ ਨਾ ਰਿਜ਼ਲਟ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਪੱਚੀ ਹਜ਼ਾਰ ਲੀਡ ਨਾਲ ਜਿੱਤਾ ਇੱਥੋਂ ਤਰਨ ਤਾਰਨ ਤੋਂ, ਜਦੋਂ ਆਪਣੀ ਆ ਕੱਲੀ ਤਰਨ ਤਾਰਨ ਵਿਧਾਨ ਸਭਾ ਦੀ ਸੀਟ ਤੋਂ ਐਰਕੀ ਰਿਕਾਰਡ ਤੋੜ ਜਿੱਤ ਹੋਊਗੀ, ਤੁਸੀਂ ਅੱਜ ਵੇਖ ਹੀ ਲਿਆ।
ਖਾਲਸਾ ਜੀ, ਸਾਰੀ ਸੰਗਤ ਨੂੰ ਬੇਨਤੀ ਹੈ ਇਸ ਟਾਈਮ ਕਿ ਚਲੋ ਜਿਵੇਂ ਭਾਈ ਸਾਹਿਬ ਨੂੰ ਇੰਨੀ ਵੱਡੀ ਲੀਡ ਨਾਲ ਇੱਥੋਂ ਆਪਾਂ ਮਾਝੇ ਵਾਲਿਆਂ ਜਿਤਾਇਆ ਹੈ, ਇਸ ਵਾਰ ਦੋਹਰੇ ਫਿਰ ਮੌਕਾ ਬੀਬੀ ਖਾਲੜਾ ਵਾਲਾ ਵੀ ਮਿਹਣਾ ਲਾਉਣਾ ਜ਼ਰੂਰੀ ਆ।
ਤੁਹਾਡੀ ਇਹ ਸੀਟ ਨੇ ਆਪਾਂ ਨੂੰ ਕਈ ਲੋਕ ਕਹਿ ਦਿੰਦੇ ਵੀ ਕੀ ਫਾਇਦਾ ਹੋਣਾ, ਇਸ ਇਸ ਸੀਟ ਨੇ, ਇਸ ਚੋਣ ਨੇ ਤੁਹਾਡਾ ਵਿਰੋਧ ਜਤਾਉਣਾ ਸਰਕਾਰ ਨੂੰ ਵੀ ਪੰਜਾਬ ਦੇ ਲੋਕ ਤੁਹਾਡੇ ਵਿਰੁੱਧ ਨੇ, ਕਿਉਂਕਿ ਉਹ ਕੰਮ ਕਰਨਗੇ ਜਦੋਂ ਇਹਨਾਂ ਨੂੰ ਹਰਾਵਾਂਗੇ, ਕਿਉਂਕਿ ਇਹਨਾਂ ਲੋਕਾਂ ਦੀ ਜਿਹੜੀ ਜਾਨ ਉਹ ਕੁਰਸੀ ਦੇ ਵਿੱਚ ਏ। ਜਦੋਂ ਤੁਸੀਂ ਇਹਨਾਂ ਦੀ ਕੁਰਸੀ ਖੋਈ ਨਾ ਤੇ ਮੈਨੂੰ ਲੱਗਦਾ ਫਿਰ ਹੁਣ ਡਰ ਲੱਗੇਗਾ ਤੇ ਫਿਰ ਕਿਤੇ ਤੁਹਾਡੀ ਗੱਲ ਸੁਣਨਗੇ।
ਜਿਹੜਾ ਅੱਜ ਆਮ ਆਦਮੀ ਪਾਰਟੀ ਕੈਂਡੀਡੇਟ ਦੇ ਰਹੀ ਆ, ਉਹ ਤੇ ਐਲੀਗੇਸ਼ਨ ਕੀ ਆ? ਉਹਦੀਆਂ ਪੁਰਾਣੀਆਂ ਵੀਡੀਓ ਕੱਢ ਕੇ ਖੁਦ ਦੀਆਂ ਵੇਖ ਲਓ, ਝਾੜੂ ਨੂੰ ਗਾਲਾਂ ਕੱਢਦਾ। ਇੱਕ ਮੱਖੂ ਸਾਹਿਬ, ਸਭ ਨੂੰ ਵੱਡੀ ਗੱਲ ਵੇਖੋ, ਦੋ ਹਜ਼ਾਰ ਬਾਈ ਦੇ ਵਿੱਚ ਸੋਹਲ ਸਾਹਿਬ ਆਮ ਆਦਮੀ ਪਾਰਟੀ ਤੋਂ ਇਲੈਕਸ਼ਨ ਲੜਦੇ ਆ ਤੇ ਸੰਧੂ ਸਾਹਿਬ ਲੜਦੇ ਅਕਾਲੀਆਂ ਵੱਲੋਂ। ਅੱਜ ਕੀ ਹੋ ਰਿਹਾ?
ਸਰਕਾਰ ਨਾਲ ਟੱਕਰ ਆ ਸਾਡੀ ਅੱਜ। ਇਹਨੂੰ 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 ਇੱਧਰ ਨਾ ਵੇਖੋ ਵੀ ਇਹ ਕਿਹੜੀ ਪਾਰਟੀ ਆ ਕਿਹੜਾ ਨਹੀਂ, ਇਹ ਸਰਕਾਰ ਨਾਲ ਆ।
ਅਸੀਂ ਵੰਡ ਕੇ ਛਕਣ ਵਾਲੀ ਕੌਮ ਜਿਹੜੀ ਅੱਜ ਮੰਗ ਕੇ ਛਕਣ ਵਾਲੀ ਕੌਮ ਦਾ ਨਾਂ ਦਿੱਤਾ ਗਿਆ, ਕਾਹਦੇ ਵਾਸਤੇ? ਤੁਹਾਨੂੰ ਅਸੀਂ ਆਟਾ ਦਾਲ ਦੇ ਦਿਆਂਗੇ। ਪਿਛਲਿਆਂ ਨੇ ਆਟਾ ਦਾਲ ਦਿੱਤੀ ਤੇ ਇਹ ਕਹਿੰਦੇ ਨਾਲ ਤੇਲ ਵੀ ਦਿਆਂਗੇ, ਤੁਹਾਨੂੰ ਖੰਡ ਵੀ ਦਿਆਂਗੇ। ਯਾਰ ਇਹ ਕੋਈ ਸਾਡੇ ਪੰਜਾਬ ਦੇ ਮੁੱਦੇ ਨੇ? ਜਿਹੜਾ ਇਨਸਾਨ ਪੰਜਾਬ ਦੀ ਧਰਤੀ ਤੇ ਕਿਰਤ ਕਰਨ ਵਾਲਾ, ਸਾਡੇ ਗੁਰੂ ਨੇ ਕਿਹਾ ਕਿਰਤ ਕਰਨੀ, ਤੇ ਜੇ ਅਸੀਂ ਰੋਟੀ ਵੀ ਕਮਾ ਕੇ ਨਹੀਂ ਖਾ ਸਕਦੇ ਤੇ ਫਿਰ ਤਾਂ ਅਸੀਂ ਪੰਜਾਬ ਤੇ ਬੋਝ ਆ, ਆਪਦੀ ਕੌਮ ਤੇ ਬੋਝ ਆ।
ਸਾਰੇ ਸਿੱਖਾਂ ਨੂੰ, ਸਿੱਖ ਧਰਮ ਨੂੰ ਨਹੀਂ, ਅਸੀਂ ਖਾਸ ਕਰਕੇ ਹਿੰਦੂ ਵੀਰਾਂ ਨੂੰ ਵੀ ਆਹੁੰਦੇ ਆ ਕਿ ਭਰਾ ਤੁਹਾਡਾ ਹੀ ਹੈ ਭਰਾ, ਜੇ ਤੁਹਾਡਾ ਕੋਈ ਇੱਕ ਬੰਦਾ ਮਾੜਾ ਬੋਲਦਾ ਸੀ ਉਹ ਤੁਸੀਂ ਵੀ ਜਾਣਦੇ, ਤੁਸੀਂ ਵੀ ਉਹਦੇ ਉਲਟ ਕਈ ਵਾਰ ਬਿਆਨਬਾਜ਼ੀ ਦਿੱਤੀ। ਸਾਡੇ ਸੰਦੀਪ ਵੀਰ ਨੇ ਉਹਦਾ ਇੱਕ ਪਾਪ ਨਹੀਂ, ਇੱਕ ਏਦਾਂ ਕਿ ਤਗੜਾ ਬੰਦਾ ਇੱਥੋਂ ਕੱਢਿਆ ਕਿ ਪਤਾ ਨਹੀਂ ਆਉਂਦੇ ਸਮੇਂ 'ਚ ਉਹਨੇ ਕੀ ਆਪਣੇ ਸੈਂਟਰ ਨਾਲ ਰਲ ਕੇ ਕੀ ਕਰ ਦੇਣਾ ਸੀ ਇੱਥੇ।
ਜਿਨ੍ਹਾਂ ਨੂੰ ਪਰਖ ਲਿਆ ਤੁਹਾਂ ਉਹਨਾਂ ਦਾ ਨਾਂ ਹੀ ਨਾ ਲਿਆ ਕਰੋ। ਬਾਦਲ ਦਾ ਨਾਂ ਤੁਸੀਂ ਲੈਂਦੇ ਜੇ, ਇਹਦੋਂ ਵੱਡਾ ਗੱਦਾਰ ਦੁਨੀਆ ਦੇ ਤੇ ਕੋਈ ਹੈ ਸਕਦਾ? ਜਿਹੜਾ ਸਿੱਖ ਉਹ ਕਦੀ ਵੋਟ ਨਾ ਪਾਊਗਾ ਬਾਦਲ ਨੂੰ, ਜਿਹਨੇ ਅਕਾਲ ਤਖਤ ਨੂੰ ਵੀ ਠੁਕਰਾਇਆ, ਇਹਦੀਆਂ ਚਿੱਠੀਆਂ ਨਾਲ ਇਹ ਸਭ ਕੁਝ ਹੋਇਆ। ਮੇਰੀ ਅੱਸੀ ਸਾਲ ਤੋਂ ਉਮਰ ਹੋ ਗਈ, ਇਹਨਾਂ ਕੀ ਨਹੀਂ ਕਰਵਾਇਆ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਅੰਮ੍ਰਿਤਸਰ ਛੇਹਰਟਾ ਸਾਹਿਬ ਦੀ ਪਾਵਨ ਧਰਤੀ ਦੇ ਉੱਪਰ ਖੜ੍ਹੇ ਹਾਂ ਔਰ ਥੋੜ੍ਹੀ ਦੇਰ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਕਾਫਲੇ ਨੇ ਰਵਾਨਗੀ ਕੀਤੀ ਬੀੜ ਬਾਬਾ ਬੁੱਢਾ ਸਾਹਿਬ ਵਾਲੇ ਪਾਸੇ ਨੂੰ।
ਔਰ ਅੱਜ ਤਰਨ ਤਾਰਨ ਜਿਮਨੀ ਚੋਣ ਦੇ ਜਿਹੜੇ ਪੰਥਕ ਸਾਂਝੇ ਉਮੀਦਵਾਰ ਭਾਈ ਮਨਦੀਪ ਸਿੰਘ, ਭਰਾਤਾ ਭਾਈ ਸੰਦੀਪ ਸਿੰਘ, ਜਿਨ੍ਹਾਂ ਨੇ ਪਿਛਲੇ ਸਮੇਂ ਦੇ ਅੰਦਰ ਸੂਰੀ ਦਾ ਸੋਧਾ ਲਾਇਆ ਔਰ ਸੂਬੇ ਸਰਹੰਦ ਦਾ ਜੇਲ੍ਹ ਦੇ ਅੰਦਰ ਸੋਧਾ ਲਾਇਆ, ਉਸ ਕੁਰਬਾਨੀ ਵਾਲੇ ਪਰਿਵਾਰ ਦੇ ਸੰਦੀਪ ਸਿੰਘ ਵੀਰ ਦੇ ਭਰਾਤਾ ਨੂੰ ਅੱਜ ਪੰਥਕ ਧਿਰਾਂ ਨੇ ਆਪਣਾ ਸਾਂਝਾ ਉਮੀਦਵਾਰ ਐਲਾਨਿਆ। ਅੱਜ ਚੋਣ ਪ੍ਰਚਾਰ ਦੀ ਮੁਹਿੰਮ ਦਾ ਆਗਾਜ਼ ਕਰਨ ਦੇ ਲਈ ਗੁਰੂ ਪਾਤਸ਼ਾਹ ਦਾ ਓਟ ਆਸਰਾ ਲਿਆ ਔਰ ਮੈਂ ਵੇਖਦਾ ਵੀ ਜਿੰਨੀਆਂ ਪੰਥਕ ਧਿਰਾਂ ਨੇ, ਸੱਜੀਆਂ ਖੱਬੀਆਂ, ਸਾਰੀਆਂ ਅੱਜ ਇੱਕ ਜੁੱਟ ਨੇ, ਇੱਕ ਮੱਤ ਨੇ। ਸਾਡੇ ਨਾਲ ਵਾਰਸ ਪੰਜਾਬ ਦੀ ਜਥੇਬੰਦੀ ਦੇ ਸੀਨੀਅਰ ਆਗੂ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ। ਸਭ ਤੋਂ ਪਹਿਲਾਂ ਚੈਨਲ ਦੇ ਸਵਾਗਤ ਆ ਜੀ ਸਰਪੰਚ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਭਾਈ ਮਨਦੀਪ ਸਿੰਘ ਨੂੰ ਕਿਵੇਂ ਵੇਖਦੇ ਹੋ ਉਮੀਦਵਾਰ ਦੇ ਤੌਰ?
ਬਹੁਤ ਵਧੀਆ ਸਰਦਾਰ ਹਰਪਾਲ ਸਿੰਘ ਜੀ, ਤੁਸੀਂ ਵੇਖ ਰਹੇ ਹੋ ਵੀ ਜਿਹੜਾ ਅੱਜ ਸਮੇਂ ਦੀ ਲੋੜ ਦੱਸਦੀ ਵੀ ਸਾਨੂੰ ਜਿਹੜਾ ਅੱਜ ਕੌਮ ਦਾ ਕੋਈ ਯੋਧਾ ਅੱਗੇ ਆਵੇ ਤਾਂ ਜੋ ਅੱਜ ਪੰਜਾਬ ਦੇ ਹਾਲਾਤਾਂ ਵਾਸਤੇ ਬੋਲ ਸਕੇ। ਤੇ ਤੁਸੀਂ ਵੇਖ ਹੀ ਚੁੱਕੇ ਹੋ ਪਿਛਲੇ ਟਾਈਮ ਜਿਹੜੀ ਝਾੜੂ ਦੀ ਸਰਕਾਰ 'ਚ ਅੱਜ ਚੁਰਾਨਵੇਂ ਤੋਂ ਪਚਾਨਵੇਂ ਜਿਹੜੇ ਐਮ ਐਲ ਏ ਨੇ ਤੇ ਉਹ ਕਿਤੇ ਪੰਜਾਬ ਦੀ ਗੱਲ ਨਹੀਂ ਕਰ ਰਹੇ। ਤਾਂ ਅੱਜ ਸਮੇਂ ਦੀ ਲੋੜ ਸੀ ਵੀ ਆਗੂ ਉਹ ਚਾਹੀਦੇ ਨੇ ਜਿਹੜੇ ਅੱਜ ਨਿਰਪੱਖ ਹੋ ਕੇ ਔਰ ਕੌਮ ਦੀ ਗੱਲ ਕਰ ਸਕਣ ਔਰ ਪੰਜਾਬ ਦੀ ਗੱਲ ਕਰ ਸਕਣ। ਤਾਂ ਅੱਜ ਤੁਸੀਂ ਵੇਖ ਰਹੇ ਹੋ ਵੀ ਜਿਸ ਦਿਨ ਦਾ ਐਲਾਨ ਹੋਇਆ ਤਾਂ ਸੰਗਤਾਂ ਨੇ ਜਿਹੜਾ ਕਬੂਲ ਕੀਤਾ ਵੀ ਜਿਹੜਾ ਕੈਂਡੀਡੇਟ ਆ ਉਹ ਪੰਜਾਬ ਦੇ ਹਿੱਤ ਦੇ ਵਿੱਚ, ਤੇ ਉਹ ਇਹੋ ਜਿਹਾ ਕੈਂਡੀਡੇਟ ਹੀ ਚਾਹੀਦਾ ਸੀ ਜੋ ਕਿ ਆਪਾਂ ਮੰਨਦੇ ਹਾਂ ਵੀ ਜਿਨ੍ਹਾਂ ਨੇ ਅੱਜ ਪਰਖੇ ਹੋਏ ਆਗੂ ਨੇ। ਤਾਂ ਤੁਸੀਂ ਅੱਜ ਚੱਲੇ ਹੋ ਵੀ ਦਰਬਾਰ ਸਾਹਿਬ ਤੋਂ, ਅਕਾਲ ਤਖਤ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਜੋ ਅੱਜ ਕਾਫਲਾ ਆ ਰਿਹਾ, ਤਾਂ ਅਸੀਂ ਵੀ ਉਹਨਾਂ ਦੇ ਅੱਗੇ ਸਨਮਾਨ ਵਾਸਤੇ ਖੜ੍ਹੇ ਹਾਂ। ਤੇ ਅੱਜ ਬਾਬਾ ਇੱਥੋਂ ਬਾਬਾ ਬੁੱਢਾ ਸਾਹਿਬ ਜਾ ਕੇ ਉਸ ਤੋਂ ਬਾਅਦ ਤਰਨ ਤਾਰਨ ਜਿਹੜਾ ਅੱਜ ਇਲੈਕਸ਼ਨ ਦਾ ਆਗਾਜ਼ ਹੋਣ ਜਾ ਰਿਹਾ, ਤਾਂ ਵਾਹਿਗੁਰੂ ਕਿਰਪਾ ਕਰੇਗਾ ਵੀ।
ਤੁਹਾਨੂੰ ਲੱਗਦਾ ਵੀ ਤੁਹਾਡੀਆਂ ਉਮੀਦਵਾਰ ਜਿਹੜਾ ਸਾਂਝਾ ਉਮੀਦਵਾਰ ਏ, ਤੁਹਾਡੀਆਂ ਉਮੀਦਾਂ ਤੇ ਖਰਾ ਉਤਰੇਗਾ, ਗੱਲ ਚੱਲੂਗੀ ਵਿਧਾਨ ਸਭਾ ਦੇ ਵਿੱਚ ਤੁਹਾਡੇ ਹੱਕਾਂ ਦੀ, ਪੰਥ ਦੀ, ਕੌਮ ਦੀ?
ਬਿਲਕੁਲ ਮੱਖੂ ਸਾਹਿਬ, ਜਦੋਂ ਉਮੀਦਵਾਰ ਗੱਲ ਇਹ ਵੀ ਤੁਸੀਂ ਕਿਹੜੇ ਸਮੇਂ ਤੇ ਖਿਲਾਰ ਰਹੇ ਹੋ ਤੇ ਕਿਹੜੇ ਲੋਕ ਖਿਲਾਰ ਰਹੇ, ਗੱਲ ਤਾਂ ਉਹਨਾਂ ਦੀ ਬਣਦੀ ਏ। ਅੱਜ ਜੇ ਉਹਨਾਂ ਨੂੰ ਉਮੀਦਵਾਰ ਐਲਾਨਿਆ ਗਿਆ ਤੇ ਪੰਜਾਬ ਦੇ ਹਿੱਤਾਂ ਦੇ ਕਰਕੇ ਐਲਾਨਿਆ ਗਿਆ, ਜਿਵੇਂ ਤੁਸੀਂ ਪਿਛਲੇ ਵਿੱਚ ਵੇਖਿਆ ਸੀ ਖਡੂਰ ਸਾਹਿਬ ਹਲਕੇ ਤੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ, ਕਿਉਂਕਿ ਕਿਤੇ ਨਾ ਕਿਤੇ ਅਸੀਂ ਇਹ ਝੂਠਿਆਂ ਕਲਾਵਿਆਂ ਦੇ ਵਿੱਚ ਆ ਕੇ ਪੰਜਾਬ ਦੇ ਲੋਕਾਂ ਨਾਲ ਧੋਖਾ ਹੋਇਆ ਵੀ ਤੁਹਾਨੂੰ ਕਣਕਾਂ ਦੇ ਦਿਆਂਗੇ, ਤੁਹਾਨੂੰ ਫ੍ਰੀ ਦੇ ਵਿੱਚ ਆਹ ਦੇ ਦਿਆਂਗੇ, ਤੇ ਪਰ ਜਿਹੜੇ ਇਹ ਤਾਂ ਕੌਮ ਦੇ ਯੋਧ ਯੋਧਿਆਂ ਨੇ ਇਹ ਗੱਲ ਕਹੀ ਆ ਵੀ ਤੁਹਾਨੂੰ ਜਿਹੜੇ ਆ ਸੀਸ ਤਲੀ ਤੇ ਰੱਖ ਕੇ ਲੜਨਾ ਪਊ ਜੇ ਕੌਮ ਵਾਸਤੇ ਲੜਨਾ ਤੇ ਪੰਜਾਬ ਵਾਸਤੇ ਲੜਨਾ। ਜਿਹੜੀਆਂ ਨਿੱਜੀ ਜਿਹੜੀਆਂ ਸ਼ੋਹਰਤਾਂ ਜਾਂ ਨਿੱਜੀ ਚੌਧਰਾਂ ਨੂੰ ਛੱਡ ਕੇ ਅਸੀਂ ਪੰਜਾਬ ਦੇ ਭਲੇ ਦੀ ਗੱਲ ਕਰਾਂਗੇ ਤੇ ਸਾਨੂੰ ਆਪਣੇ ਅਧਿਕਾਰਾਂ ਦੀ ਤੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨੀ ਪਵੇਗੀ। ਤਾਂ ਇਸ ਕਰਕੇ ਜਿਹੜੇ ਜਦੋਂ ਸੁਹਿਰਦ ਲੋਕ ਜਿਹੜੇ ਆਗੂ ਚੁਣਨਗੇ, ਕਿਉਂਕਿ ਅਸੀਂ ਵੇਖ ਚੁੱਕੇ ਹਾਂ ਮੱਖੂ ਸਾਹਿਬ, ਸਭ ਤੋਂ ਵੱਡਾ ਜਿਹੜਾ ਘਾਟਾ ਸਾਨੂੰ ਪਿਆ ਜਿਹੜਾ ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਇੱਕ ਨਵਾਂ ਬਦਲ ਲਿਆਂਦਾ ਸੀ, ਕਿਉਂਕਿ ਅਸੀਂ ਸੋਚਿਆ ਸੀ ਵੀ ਕਿਤੇ ਜਿਹੜੇ ਰਵਾਇਤੀ ਪਾਰਟੀਆਂ ਨੇ ਜੋ ਸਾਡਾ ਬਹੁਤ ਵੱਡਾ ਘਾਣ ਕੀਤਾ ਹੈ ਤੇ ਕਿਤੇ ਨਾ ਕਿਤੇ ਨਵੇਂ ਬੰਦੇ ਸ਼ਾਇਦ ਲਿਆਵਾਂਗੇ, ਪਰ ਹੋਇਆ ਕਿ ਵੀ ਉਹ ਨਵੇਂ ਬੰਦੇ ਕੌਣ ਸੀ? ਉਹ ਬੰਦੇ ਇੱਕ ਕਲਾਕਾਰ ਸੀ, ਇੱਕ ਨਾਟਕਬਾਜ਼ ਸੀ। ਅਸੀਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਗਏ, ਕਿਉਂਕਿ ਕਿਤੇ ਨਾ ਕਿਤੇ ਵੱਡੇ ਗੱਲ ਕਹਿੰਦੇ ਹੁੰਦੇ ਸੀ ਵੀ ਪਹਿਲਾਂ ਬੰਦੇ ਨੂੰ ਪਰਖੋ, ਤੇ ਅਸੀਂ ਕਿਤੇ ਉਹ ਗੱਲਾਂ ਦੇ ਵਿੱਚ ਪਰਖਿਆ ਤਾਂ ਨਹੀਂ, ਪਰ ਅੱਜ ਤਾਂ ਅਸੀਂ ਇਹ ਗੱਲ ਕਹਿੰਦੇ ਵੀ ਪਰਖੇ ਹੋਏ ਬੰਦੇ। ਕਿਉਂ
ਤੁਸੀਂ ਬਾਈ ਦੀ ਗੱਲ ਕੀਤੀ ਸਰਪੰਚ ਸਾਹਿਬ, ਤੁਹਾਨੂੰ ਲੱਗਦਾ ਵੀ ਇਹ ਸੀਟ ਜਿਹੜੀ ਏ ਸਤਾਈ ਦਾ ਪੰਥ ਸਰਕਾਰ ਦਾ ਪਿੜ ਬੰਨੇਗੀ?
ਬਿਲਕੁਲ ਸਰਦਾਰ ਸਾਹਿਬ, ਇਦੂਗਾ ਪੰਜਾਬ ਦੇ ਕੋਲੋਂ ਮੌਕਾ ਕੀ ਹੈ ਜੀ?
ਕਿੰਨਾ ਚਿਰ ਅਸੀਂ ਪਰਖਾਂਗੇ? ਜੇ ਅਸੀਂ ਇਹਨਾਂ ਨਵਿਆਂ ਨੂੰ ਦੇਖੋ, ਜੇ ਅੱਜ ਸਰਕਾਰ ਵਾਲੇ ਉਹ ਚਲੇ ਚੁਰਾਨਵੇਂ ਦੇ ਪਚਾਨਵੇਂ ਕਰ ਦਿਓ, ਭਲਾ ਸੌ ਕਰ ਦਿਓ, ਉਹਨਾਂ ਵਿੱਚੋਂ ਕੱਖ ਨਹੀਂ ਨਿਕਲਣਾ। ਪਰ ਅੱਜ ਜਿਹੜਾ ਇਹ ਵਿਰੋਧ ਹੈ, ਮੈਂ ਗੱਲ ਕਰਾਂਗਾ ਤਰਨ ਤਾਰਨ ਸਾਹਿਬ ਪੰਜਾਬ ਦੇ ਲੋਕਾਂ ਨੂੰ, ਤੁਹਾਡੀ ਇਹ ਸੀਟ ਨੇ ਆਪਾਂ ਨੂੰ ਕਈ ਲੋਕ ਕਹਿ ਦਿੰਦੇ ਵੀ ਕੀ ਫਾਇਦਾ ਹੋਣਾ, ਇਸ ਇਸ ਸੀਟ ਨੇ, ਇਸ ਚੋਣ ਨੇ ਤੁਹਾਡਾ ਵਿਰੋਧ ਜਤਾਉਣਾ ਸਰਕਾਰ ਨੂੰ ਵੀ ਪੰਜਾਬ ਦੇ ਲੋਕ ਤੁਹਾਡੇ ਵਿਰੁੱਧ ਨੇ, ਕਿਉਂਕਿ ਉਹ ਕੰਮ ਕਰਨਗੇ ਜਦੋਂ ਇਹਨਾਂ ਨੂੰ ਹਰਾਵਾਂਗੇ, ਕਿਉਂਕਿ ਇਹਨਾਂ ਲੋਕਾਂ ਦੀ ਜਿਹੜੀ ਜਾਨ ਉਹ ਕੁਰਸੀ ਦੇ ਵਿੱਚ ਹੈ। ਜਦੋਂ ਤੁਸੀਂ ਇਹਨਾਂ ਦੀ ਕੁਰਸੀ ਖੋਈ ਨਾ, ਤੇ ਮੈਨੂੰ ਲੱਗਦਾ ਫਿਰ ਹੁਣ ਡਰ ਲੱਗੇਗਾ ਤੇ ਫਿਰ ਕਿਤੇ ਤੁਹਾਡੀ ਗੱਲ ਸੁਣਨਗੇ। ਤੇ ਜੇ ਕਿਤੇ ਆਪਾਂ ਇਹਨਾਂ ਨੂੰ ਦੁਬਾਰਾ ਮੌਕਸਾ ਵੋਟ ਮਿਲ ਗਈ ਤੇ ਤੁਹਾਡਾ ਸਾਲ ਕੁੱਟ-ਕੁੱਟ ਕੇ ਤੁਹਾਡਾ ਸੀਣ ਕੱਢਣਗੇ ਵੀ ਕੋਈ ਗੱਲ ਨਹੀਂ, ਇਹ ਕੁੱਟ ਕੇ ਸੂਤ ਆਉਂਦੇ ਆ।
ਇਹ ਮੁਕਾਬਲਾ ਹਰਮੀਤ ਸਿੰਘ ਨਾਲ ਨਹੀਂਗਾ, ਇਹ ਮੁਕਾਬਲਾ ਸਰਕਾਰ ਨਾਲ, ਜਿਮਣੀ ਚੋਣ ਦਾ ਮੁਕਾਬਲਾ ਸਿੱਧਾ ਸਰਕਾਰ ਨਾਲ ਹੁੰਦਾ।
ਬਿਲਕੁਲ ਜੀ, ਸਰਕਾਰ ਨਾਲ ਹੈ ਜੀ। ਅੱਜ ਸਰਕਾਰ ਦੇ ਕੰਮਾਂ ਦੀ ਗੱਲ ਹੋਣੀ ਹੈ। ਅੱਜ ਉਹ ਜਿੱਤਦੇ ਤੇ ਉਹ ਕਹਿਣਗੇ ਵੀ ਅਸੀਂ ਬਹੁਤ ਵੱਡਾ ਸੋਹਣਾ ਰਾਜ ਕਰਨ ਡਏ ਆ, ਤੇ ਜੇ ਅੱਜ ਉਹ ਹਾਰਦੇ ਆ ਤਾਂ ਲੋਕ ਤਾਂ ਦੱਸਣਗੇ ਵੀ ਪੰਜਾਬ ਦੇ ਲੋਕ ਉਲਟ ਨੇ, ਤਾਂ ਉਹਨਾਂ ਨੂੰ ਤੁਹਾਡੀ ਗੱਲ ਸੁਣਨੀ ਪਊਗੀ। ਜਿਹੜੇ ਲੋਕਾਂ ਨੇ ਅੱਜ ਤੁਹਾਡੇ ਤੇ ਕਿਸਾਨਾਂ ਤੇ ਜਵਾਨਾਂ ਨੂੰ ਕੁੱਟਿਆ, ਤਾਂ ਅੱਜ ਫਿਰ ਮੈਨੂੰ ਲੱਗਦਾ ਡਾਂਗਾ ਛੱਡ ਕੇ ਉਹਨਾਂ ਨੂੰ ਹੱਥ ਜੋੜਨੇ ਪੈਣਗੇ। ਇਸ ਕਰਕੇ ਅੱਜ ਲੋੜ ਆ ਪੰਜਾਬ ਨੂੰ ਔਰ ਤਰਨ ਤਾਰਨ ਵਿਸ਼ੇਸ਼ ਤੌਰ ਤੇ ਤਰਨ ਤਾਰਨ ਵਾਲਿਆਂ ਨੂੰ, ਕਿਉਂਕਿ ਵੈਸੇ ਤਾਂ ਮਾਝੇ ਦੇ ਜਰਨੈਲ ਗਿਣੇ ਗਏ ਵੀ ਜਦੋਂ ਵੀ ਕਿਤੇ ਵਿਰੋਧ ਕੀਤਾ, ਬਾਗੀਪੁਣਾ ਵਿਖਾਇਆ ਤਾਂ ਮਾਝੇ ਤੋਂ ਸ਼ੁਰੂ ਹੋਇਆ। ਤੇ ਪਿਛਲੀ ਵਾਰੀ ਵੀ ਭਾਈ ਅੰਮ੍ਰਿਤਪਾਲ ਸਿੰਘ ਵੀ ਇਸ ਮਾਝੇ ਦੀ ਧਰਤੀ ਤੋਂ ਖਡੂਰ ਸਾਹਿਬ ਵਾਲਿਆਂ ਨੇ ਮੁੱਲ ਪਾਇਆ, ਤੇ ਮੈਨੂੰ ਲੱਗਦਾ ਤਰਨ ਤਾਰਨ ਸਾਹਿਬ ਤੋਂ ਅੱਜ ਵੀਹ ਸੌ ਸਤਾਈ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਵਾਹਿਗੁਰੂ ਕਿਰਪਾ ਕਰੇ ਅੱਜ ਉਹਨਾਂ ਦੀ ਵੀ ਪਰਮਾਤਮਾ ਚੜ੍ਹਦੀ ਕਲਾ ਕਰੇ ਸਾਡੇ ਨੌਜਵਾਨ ਸਾਰੀ ਟੀਮ ਤੇ, ਸਾਡੀ ਸਾਰੀਆਂ ਹੀ ਪੰਥਕ ਧਿਰਾਂ ਤੇ। ਔਰ ਜੋ ਅੱਜ ਸਾਂਝਾ ਉਮੀਦਵਾਰ ਮਿਲਿਆ, ਅਸੀਂ ਰਲ ਮਿਲ ਕੇ ਤਨ ਦੇ ਲਾ ਕੇ ਤਨ ਮਨ ਧਨ ਦੇ ਨਾਲ ਇਸ ਵੀਰ ਨੂੰ ਜਿਹੜੀ ਮਦਦ ਕਰਕੇ ਅੱਜ ਤਰਨ ਤਾਰਨ ਤੋਂ ਐਮ ਐਲ ਏ ਬਣਾ ਕੇ ਇੱਕ ਖਾਲਸਾ ਪੰਥ ਦੀ ਨੀਂਹ ਰੱਖਾਂਗੇ, ਜੋ ਸਾਡੇ ਖਾਲਸਾ ਰਾਜ ਦੀ ਜਿਹੜੀ ਸਥਾਪਨਾ ਹੋਵੇ। ਇਹ ਕਿਉਂਕਿ ਮੁੱਖ ਸਾਹਿਬ ਕੁਛ ਵੀਰਾਂ ਦੀ ਰੁਝਾਨ ਇਹੋ ਜਿਹਾ ਵੀ ਇਹ ਵੀ ਚੋਣਾਂ ਨਾਲ ਕੁਛ ਨਿਕਲਣਾ, ਪਰ ਬਾਈ ਦੀਪ ਕਹਿੰਦਾ ਵੀ ਸਾਨੂੰ ਕੋਈ ਜਗ੍ਹਾ ਛੱਡਣੀ ਨਹੀਂ ਚਾਹੀਦੀ, ਕਿਉਂਕਿ ਹਰ ਬੰਨੇ ਨੂੰ ਲੜਨਾ ਪਊਗਾ। ਅੱਜ ਜੇ ਆਪਾਂ ਛੱਡਦੇ ਹਾਂ ਤੇ ਕੋਈ ਗੱਲ ਨਹੀਂ, ਜੇ ਅੱਜ ਇਹਨਾਂ ਲੋਕਾਂ ਤੋਂ ਹੱਕ ਮੰਗਣੇ ਆ ਤੇ ਫਿਰ ਆਪਦੇ ਆਗੂ ਕਿਉਂ ਨਾ ਪਾਈਏ? ਇਸ ਕਰਕੇ ਅੱਜ ਸਮੇਂ ਦੀ ਲੋੜ ਆ।
ਪਰ ਪਰ ਵਿਰੋਧੀ ਧਿਰ ਇਹ ਵੀ ਕਹਿਣ ਡਿਆ, ਮੌਜੂਦਾ ਸਰਕਾਰ ਵੀ ਕਹਿਣ ਡਈ ਵੀ ਜੇ ਕਹਿੰਦੇ ਵੀ ਖਾਲੀ ਨਹੀਂ ਛੱਡਣਾ ਤੇ ਜਲੰਧਰ ਜਿਮਣੀ ਚੋਣ ਹੋਈ ਸੀ, ਇਹ ਤੋਂ ਪਹਿਲਾਂ ਆਪਾਂ ਹੁਣ ਹੀ ਲੁਧਿਆਣੇ ਹੋਈ ਏ, ਵੀ ਉੱਥੇ ਉੱਥੇ ਪੰਥਕ ਧਿਰਾਂ ਕਿਉਂ ਨਹੀਂ ਗਈਆਂ?
ਉਹ
ਕੀ ਉੱਥੇ ਪੰਥ ਦੇ ਬੰਦੇ ਹੈ ਨਹੀਂ ਉਹਨਾਂ ਹਲਕਿਆਂ 'ਚ?
ਉੱਥੇ ਮੁੱਖ ਸਾਹਿਬ ਸਭ ਤੋਂ ਵੱਡੀ ਗੱਲ ਸੀ ਵੀ ਅਕਾਲੀ ਦਲ ਵਾਰਸ ਪੰਜਾਬ ਦੀ ਟੀਮ ਨੂੰ ਸਮਾਂ ਥੋੜ੍ਹਾ ਆਇਆ ਸੀ, ਅਸੀਂ ਆਪਦਾ ਜਿਹੜਾ ਢਾਂਚਾ ਜਾਂ ਆਪਦੀ ਸੰਗਠਨ ਤਿਆਰ ਕਰ ਰਹੇ ਸਾਂ, ਤੇ ਜਦੋਂ ਕੱਚੀ ਲੜਾਈ ਲੜਦੇ ਆ ਤੇ ਕਿਤੇ ਨਾ ਕਿਤੇ ਨੁਕਸਾਨ ਹੁੰਦੇ ਆ।
ਕੀ ਉਮੀਦਵਾਰ ਆਪਣਾ ਹੈ ਕਿ ਸਾਂਝਾ?
ਅਸੀਂ ਤਾਂ ਸਾਂਝਾ ਹੀ ਗਿਣਾਂਗੇ ਜੀ, ਅਸੀਂ ਤਾਂ ਕਹਿੰਦੇ ਉਹ ਸਿੱਖ ਪੰਥ ਦੇ ਕੌਮ ਦਾ ਸਾਂਝਾ ਉਮੀਦਵਾਰ ਹੈ, ਕਿਉਂਕਿ ਅਸੀਂ ਕੋਈ ਨਿੱਜ ਵਿੱਚ ਪੈ ਕੇ
ਬਾਅਦ ਚ ਖਿੱਚੋ ਤਾਣ ਤੇ ਨਹੀਂ ਹੋਏਗੀ? ਮੰਨ ਲਓ ਅੱਜ ਤੁਸੀਂ ਸਾਂਝਾ ਬਣਾਉਣ ਦੇ, ਜੇ ਮਗਰੋਂ ਮਾਨ ਦਲ ਕਵੇ ਸਾਡਾ, ਵਾਰਸ ਵਾਲੇ ਕਹਿਣ ਸਾਡਾ, ਦੂਜਾ ਕਵੇ ਸੱਜੀ ਖੱਬੀ ਪਾਰਟੀਆਂ ਸਾਰੀਆਂ
ਚਲੋ ਮੁੱਖ ਸਾਹਿਬ ਆਪਦਾ ਤਾਂ ਆਪਦਾ ਹੀ ਹੁੰਦਾ ਨਾ ਜੀ, ਖਿੱਚੋ ਤਾਂ ਤੇ ਆਪਦਿਆਂ 'ਚ ਤਾਂ ਹੁੰਦੀ ਆ, ਬਾਕੀ ਕੋਈ ਗੱਲ ਨਹੀਂ। ਗੱਲ ਇਹ ਵੀ ਜਦੋਂ ਕੌਮ ਦਾ ਆਗੂ ਜਦੋਂ ਜਿੱਤ ਗਿਆ ਤਾਂ ਉਹ ਸਾਡਾ ਸਾਰਿਆਂ ਦਾ ਸਿੱਖ ਕੌਮ ਦਾ ਸਾਡੇ ਪੰਜਾਬ ਦਾ ਆਗੂ ਆ, ਤੇ ਪੰਜਾਬ ਦੇ ਆਗੂ ਨੇ ਜਿਹੜੀ ਉਹ ਪੰਜਾਬ ਦੀ ਗੱਲ ਕਰਨੀ ਹੈ, ਉਹ ਕੋਈ ਨਿੱਜ ਦੀ ਗੱਲ ਨਹੀਂ ਕਰਨੀ, ਕਿਉਂਕਿ ਜਿਹੜਾ ਅੱਜ ਭਾਰ ਹੈ ਜਿਹੜੀਆਂ ਜਦੋਂ ਜਿੰਨੀਆਂ ਵੀ ਧਿਰਾਂ ਪਾਉਣਗੀਆਂ ਤੇ ਫਿਰ ਉਹਨਾਂ ਨੂੰ ਵੀ ਇਹ ਜ਼ਿੰਮੇਵਾਰੀ ਸਾਂਭਣੀ ਜ਼ਰੂਰੀ ਹੈ
ਜੀ। ਤੁਹਾਨੂੰ ਲੱਗਦਾ ਨਹੀਂ ਆਉਣ ਵਾਲਾ ਸਮਾਂ ਲੋਕ ਕੁਰਬਾਨੀ ਵਾਲੇ ਬੰਦੇ ਨੂੰ ਅੱਗੇ ਲਿਆਇਆ ਕਰਨਗੇ ਤੇ ਆਜ਼ਾਦ ਉਮੀਦਵਾਰ? ਮੈਨੂੰ ਲੱਗਦਾ ਵੀ ਜੋ ਅੰਮ੍ਰਿਤਪਾਲ ਵੀਰ ਦੀ ਵੀ ਗੱਲ ਕਰ ਲਈਏ, ਖਾਲਸਾ ਜੀ ਉਹ ਵੀ ਆਜ਼ਾਦ ਜਿੱਤੇ, ਭਾਈ ਸਰਬਜੀਤ ਸਿੰਘ ਉਹ ਵੀ ਆਜ਼ਾਦ ਜਿੱਤੇ, ਵੀ ਲੋਕਾਂ ਦਾ ਰੁੱਖ ਜਿਹਾ ਇਹ ਨਹੀਂ ਹੋ ਗਿਆ ਵੀ ਬੰਦਾ ਵਧੀਆ ਹੋਣਾ ਚਾਹੀਦਾ, ਕੁਰਬਾਨੀ ਵਾਲਾ ਹੋਣਾ ਚਾਹੀਦਾ, ਆਜ਼ਾਦ ਚਿਹਰੇ ਤੇ ਸਾਰੀਆਂ ਧਿਰਾਂ ਹੱਥ ਰੱਖਦੀਆਂ।
ਜੀ। ਬਿਲਕੁਲ ਜੀ ਬਿਲਕੁਲ ਮੁਖ ਸਾਹਿਬ, ਸਮੇਂ ਦੀ ਲੋੜ ਹੈ ਵੀ ਤੁਹਾਨੂੰ ਅੱਜ ਕਿਰਦਾਰ ਵਾਲੇ ਬੰਦੇ ਅੱਗੇ ਲਿਆਉਣੇ ਪੈਣਗੇ, ਕਿਉਂਕਿ ਗੱਲਾਂ ਕਰਨੀਆਂ, ਦੇਖੋ ਅੱਜ ਸਾਡੇ ਪੰਜਾਬ ਦਾ ਆਗੂ ਏ, ਸਾਡਾ ਇੱਕ ਮਾਨਸਿਕ ਪੱਧਰ ਹੀ ਇਹਨਾਂ ਨੀਵਾਂ ਕਰ ਦਿੱਤਾ ਵੀ ਸਾਨੂੰ ਇੱਕ ਜਿਹੜੇ ਸਾਡੇ ਗੁਰੂ ਸਾਹਿਬ ਦਾ ਫਲਸਫਾ ਸੀ ਵੰਡ ਕੇ ਛਕਣਾ, ਕਿਰਤ ਕਰਨੀ, ਨਾਮ ਜਪਣਾ, ਤੇ ਅੱਜ ਸਾਨੂੰ ਮੰਗ ਕੇ ਛਕਣ ਵਾਲੇ ਕਰ ਦਿੱਤਾ ਯਾਰ। ਅਸੀਂ ਵੰਡ ਕੇ ਛਕਣ ਵਾਲੀ ਕੌਮ ਜਿਹੜੀ ਅੱਜ ਮੰਗ ਕੇ ਛਕਣ ਵਾਲੀ ਕੌਮ ਦਾ ਨਾਂ ਦਿੱਤਾ ਗਿਆ। ਕਾਹਦੇ ਵਾਸਤੇ? ਤੁਹਾਨੂੰ ਅਸੀਂ ਆਟਾ ਦਾਲ ਦੇ ਦਿਆਂਗੇ। ਪਿਛਲਿਆਂ ਨੇ ਆਟਾ ਦਾਲ ਦਿੱਤੀ ਤੇ ਇਹ ਕਹਿੰਦੇ ਨਾਲ ਤੇਲ ਵੀ ਦਿਆਂਗੇ, ਤੁਹਾਨੂੰ ਖੰਡ ਵੀ ਦਿਆਂਗੇ। ਯਾਰ ਇਹ ਕੋਈ ਸਾਡੇ ਪੰਜਾਬ ਦੇ ਮੁੱਦੇ ਨੇ? ਜਿਹੜਾ ਇਨਸਾਨ ਪੰਜਾਬ ਦੀ ਧਰਤੀ ਤੇ ਕਿਰਤ ਕਰਨ ਵਾਲਾ, ਸਾਡੇ ਗੁਰੂ ਨੇ ਕਿਹਾ ਕਿਰਤ ਕਰਨੀ, ਤੇ ਜੇ ਅਸੀਂ ਰੋਟੀ ਵੀ ਕਮਾ ਕੇ ਨਹੀਂ ਖਾ ਸਕਦੇ ਤੇ ਫਿਰ ਤਾਂ ਅਸੀਂ ਪੰਜਾਬ ਤੇ ਬੋਝ ਆ, ਆਪਦੀ ਕੌਮ ਤੇ ਬੋਝ ਆ। ਸੋ ਅੱਜ ਸਮੇਂ ਦੀ ਲੋੜ ਆ ਵੀ ਆਗੂ ਉਹ ਚਾਹੀਦਾ ਜਿਹੜਾ ਸਾਡੀ ਕੌਮ ਵਾਸਤੇ ਸੁਹਿਰਦਤਾ ਨਾਲ ਲੜੇ। ਔਰ ਪੰਜਾਬ ਦੇ ਮੁੱਦਿਆਂ ਦੀ ਕਿਹੜੀ ਗੱਲ ਵੀ ਸਾਡੇ ਪਾਣੀਆਂ ਦੇ ਮੁੱਦੇ, ਸਾਡਾ ਇੱਥੇ ਕਿਸਾਨੀ ਤੇ ਜਵਾਨੀ ਦਾ ਕੀ ਹਾਲ ਹੋ ਰਿਹਾ ਤੁਸੀਂ ਵੇਖ ਰਹੇ ਹੋ ਦਿਨ ਦੇ ਦਿਨ। ਅੱਜ ਨੌਜਵਾਨ ਬੱਚੇ, ਜਿੱਥੇ ਕਿ ਸਰਕਾਰਾਂ ਇੱਕ ਢੌਂਚ ਰਚ ਰਹੀਆਂ ਨੇ ਵੀ ਯੁੱਧ ਨਸ਼ਿਆਂ ਵਿਰੁੱਧ, ਤੇ ਤੁਸੀਂ ਅੱਜ ਰੋਜ਼ ਤੁਸੀਂ ਚੈਨਲਾਂ ਰਾਹੀਂ ਵਿਖਾ ਰਹੇ ਹੋ ਵੀ ਰੋਜ਼ ਕੋਈ ਨਾ ਕੋਈ ਜਵਾਨ ਪੁੱਤ ਜਿਹੜੇ ਆ ਉਹ ਅੱਜ ਪੰਜਾਬ ਦੇ ਵਿੱਚ ਮਰ ਰਹੇ ਆ। ਤਾਂ ਅੱਜ ਸਮੇਂ ਦੀ ਲੋੜ ਕੀ ਆ ਵੀ ਤੁਹਾਨੂੰ ਨੌਜਵਾਨ ਆਗੂ ਜੋ ਤੁਹਾਨੂੰ ਸੇਧ ਦੇ ਸਕਣ, ਤੁਹਾਡੇ ਇੱਕ ਰੋਲ ਮਾਡਲ ਹੋਣ ਵੀ ਸਾਡੇ ਪੰਜਾਬ ਦਾ ਜਿਹੜਾ ਉਹ ਆਪਦੇ ਨਿੱਜ ਵਾਸਤੇ ਨਹੀਂ, ਉਹ ਪੰਜਾਬ ਦੇ ਮੁੱਦਿਆਂ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ ਲੜਾਈ ਲੜੇ, ਤਾਂ ਜੋ ਸਾਡਾ ਆਉਣ ਵਾਲਾ ਭਵਿੱਖ ਜਿਹੜਾ ਚੰਗਾ ਹੋ ਸਕੇ।
ਸਰਦਾਰ ਨਰਵੈਰ ਸਿੰਘ ਸਾਡੇ ਨਾਲ ਨੇ। ਸਰਦਾਰ ਸਾਹਿਬ, ਕੀ ਕਹਿਣਾ ਚਾਹੁੰਦੇ ਜੇ? ਜਿਵੇਂ ਇਹਨਾਂ ਨੇ ਕਿਹਾ ਵੀ ਕੁਰਬਾਨੀ ਵਾਲੇ ਜਿਹੜੇ ਪਰਿਵਾਰ ਨੇ ਉਹ ਅੱਗੇ ਆਉਣਗੇ। ਇੱਕ ਪਾਸੇ ਆਪਾਂ ਵੇਖਦੇ ਸ਼੍ਰੋਮਣੀ ਅਕਾਲੀ ਦਲ ਬਾਦਲ, ਉਹ ਬੀਬਾ ਜਿਹੜੇ ਖੜੇ ਨੇ ਉਹ ਕਹਿੰਦੇ ਵੀ ਸਾਡੀ ਵੀ ਕੁਰਬਾਨੀ ਬੜੀ ਵੱਡੀ ਹੈ, ਮੇਰੇ ਪਤੀ ਜਿਹੜੇ ਸੀ ਉਹ ਧਰਮੀ ਫੌਜੀ ਸੀ, ਉਹਨਾਂ ਨੇ ਨੌਕਰੀ ਨੂੰ ਠੋਕਰ ਮਾਰਤੀ, ਪਰ ਜਦੋਂ ਵੇਖਿਆ ਅਕਾਲ ਤਖਤ ਨੂੰ ਇਹ ਸਰਕਾਰ ਨੇ ਤੋਪ ਚੜ੍ਹ ਗਈਆਂ, ਟੈਂਕਾਂ ਟੈਂਕਾਂ ਦੇ ਨਾਲ ਆਪਾਂ ਵੇਖਿਆ ਢਹਿ ਢੇਰੀ ਕੀਤਾ, ਕਹਿੰਦੇ ਵੀ ਉਹਨਾਂ ਨੌਕਰੀ ਛੱਡਤੀ। ਅੱਜ ਮੈਂ ਵੀ ਉਸ ਧਰਮੀ ਪਰਿਵਾਰ ਦੇ ਵਿੱਚੋਂ, ਅੱਜ ਮੇਰਾ ਵੀ ਸਾਥ ਦੇਣ ਲੋਕ, ਉਹ ਕਿਵੇਂ ਵੇਂਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੱਖੂ ਸਾਹਿਬ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਹੈ ਉਹ ਕੁਰਬਾਨੀ ਵਾਲਾ ਪਰਿਵਾਰ ਆ, ਬੜਾ ਚੜ੍ਹਦੀ ਕਲਾ ਵਾਲਾ ਪਰਿਵਾਰ ਆ, ਪਰ ਉਹਨਾਂ ਨੂੰ ਬੇਨਤੀ ਹੈ ਕਿ ਬਾਦਲ ਦਲ ਜਿਹੜਾ ਨਾ ਉਹ ਲੋਕਾਂ ਨੇ ਨਕਾਰ ਦਿੱਤਾ ਮੁੱਢੋਂ। ਉਹਨਾਂ ਨੂੰ ਉਹ ਸੋਚਣਾ ਚਾਹੀਦਾ ਸੀ ਵੀ ਅਸੀਂ ਖੜ੍ਹ ਕਿੱਧਰੋਂ ਰਹੇ ਹਾਂ। ਤੇ ਅੱਜ ਜਿਹੜਾ ਸਾਂਝਾ ਉਮੀਦਵਾਰ ਆ, ਜਿਵੇਂ ਅਕਾਲੀ ਦਲ ਵਾਰਸ ਪੰਜਾਬ ਦੇ ਜਾਂ ਹੋਰ ਜਥੇਬੰਦੀਆਂ ਨੇ, ਤੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਹ ਪਿੜ ਜਿੱਤਣਾ ਚਾਹੀਦਾ ਹੈ, ਨਾ ਕਿ ਉਹ ਉਹ ਭੈਣ ਨੂੰ ਹੋਰ ਬੜੇ ਮੌਕੇ ਆ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਮੌਕੇ ਮਿਲ ਜਾਣਗੇ। ਪਰ ਸਹੀ ਤਾਂ ਇਹੀ ਆ ਵੀ ਜੇ ਉਹ ਕੁਰਬਾਨੀ ਵਾਲਾ ਪਰਿਵਾਰ ਹੈ ਤੇ ਸਾਰੀ ਸੰਗਤ ਦੀ ਬੇਨਤੀ ਪ੍ਰਵਾਨ ਕਰੇ ਤੇ ਉਹ ਇਹਨਾਂ ਦੇ ਹੱਕ ਦੇ ਵਿੱਚ ਬਹਿ ਕੇ ਤੇ ਇਹ ਜਿਹੜਾ ਫਤਵਾ ਹੈ ਇਹ ਸੰਗਤ ਨੂੰ ਮਿਲੇ।
ਬਿਲਕੁਲ ਜੀ, ਬੜੀ ਸੋਹਣੀ ਗੱਲ ਕੀਤੀ ਵੀ ਅੱਜ ਸਾਰੀਆਂ ਧਿਰਾਂ ਇਕੱਠੀਆਂ ਹੋ ਰਹੀਆਂ। ਬੜੇ ਲੰਮੇ ਸਮੇਂ ਤੋਂ ਆਪਾਂ ਕਹਿ ਰਹੇ ਵੀ ਇੱਕ ਨਿਸ਼ਾਨ ਥੱਲੇ ਇਕੱਠੇ ਹੋਵੋ, ਪਰ ਮੈਂ ਕਹਿੰਦਾ ਵੀ ਧੰਨ ਨੇ ਭਾਈ ਸੰਦੀਪ ਸਿੰਘ, ਨਾਲੇ ਤੇ ਉਹਨੇ ਉਹ ਕੌਮ ਦਾ ਮਿਹਣਾ ਲਾਤਾ ਵੀ ਜਿਹੜੇ ਦੁਸ਼ਟਾਂ ਨੂੰ ਸੋਧ ਕੇ, ਤੇ ਨਾਲੇ ਅੱਜ ਮੈਨੂੰ ਲੱਗਦਾ ਵੀ ਉਹਦੇ ਕਰਕੇ, ਉਹਦੇ ਪਰਿਵਾਰ ਕਰਕੇ ਅੱਜ ਅਸੀਂ ਪੰਥਕ ਧਿਰਾਂ ਸਾਰੀਆਂ ਅੱਜ ਇੱਕ ਮੰਚ ਤੇ ਇਕੱਠੀਆਂ ਹੋਈਆਂ।
ਪਹਿਲਾਂ ਮੱਖੂ ਸਾਹਿਬ ਤੁਹਾਨੂੰ ਮੈਂ ਇਹ ਗੱਲ ਦੱਸਾਂ, ਪਹਿਲਾਂ ਹੀ ਨਾ ਸਟੇਜਾਂ ਤੇ ਕਹਿੰਦੇ ਰਹੇ ਹਾਂ, ਗਰਾਊਂਡ ਤੇ ਕੋਸ਼ਿਸ਼ ਨਹੀਂ ਕੀਤੀ ਇੱਕ ਹੋਣ ਦੀ।
ਜਿੰਨਿਆਂ ਨੇ ਟੀਂਗ ਨੇ ਮਾਰੇ ਸਟੇਜਾਂ ਤੇ ਪੰਥ ਇਕੱਠਾ ਕਰੋ, ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਜਾਓ, ਗਰਾਊਂਡ ਤੇ ਕੱਖ ਨਹੀਂ। ਪਰ ਸੰਦੀਪ ਸਿੰਘ ਸੰਨੀ ਨੇ ਕੁਰਬਾਨੀ ਵੀ ਕੀਤੀ ਆ। ਅੱਜ ਉਹਨੇ ਉਹਦੀ ਕੁਰਬਾਨੀ ਨਾਲ ਪੂਰਾ ਕੌਮ, ਪੰਥ, ਪੰਜਾਬ, ਉਹ 'ਚ ਬੇਸ਼ੱਕ ਹਿੰਦੂ, ਮੁਸਲਮ ਕੋਈ ਵੀ ਆ, ਸਾਰੇ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਗਏ ਆ। ਔਰ ਇਸ ਚੀਜ਼ ਦਾ ਤਰਨਤਾਰਨ ਇਹ ਬੜਾ ਵੱਡਾ ਇੱਕ ਇੱਥੋਂ ਪਲੇਟਫਾਰਮ ਪੈਦਾ ਹੋਊਗਾ। ਜਿਸ ਤਰ੍ਹਾਂ ਮਾਝੇ ਵਾਲਿਆਂ ਨੇ ਅਮਨ ਅਰੋੜੇ ਨੇ ਮਾਰਿਆ ਨਾ ਸਾਨੂੰ ਮਿਹਣਾ, ਕੱਥੂ ਨੰਗਲ ਆਇਆ ਸੀ, ਪੈਲਸ 'ਚ ਕਹਿ ਕੇ ਗਿਆ ਵਾ, ਮਾਝੇ ਵਾਲਿਓ ਮੈਨੂੰ ਤੁਹਾਡੀ ਲੋੜ ਨਹੀਂ ਆ, ਮਾਲਵੇ ਤੋਂ ਅਸੀਂ ਸਰਕਾਰ ਬਣਾ ਲਾਂਗੇ। ਤੇ ਮੈਂ ਮਾਝੇ ਵਾਲਿਆਂ ਨੂੰ ਵੀ ਕਹਿਣਾ ਵੀ ਇਹ ਮਾਝਾ ਵਾ, ਇਹ ਮਾਝਾ ਉਹ ਚੀਜ਼ ਹੈ ਤਰਨਤਾਰਨ ਪੈਦਾ ਕਰੂਗਾ। ਆਮ ਆਦਮੀ ਪਾਰਟੀ ਦੇ ਤਰਨਤਾਰਨ ਸੀਟ ਪੈ ਜੜ੍ਹਾਂ ਪੁੱਟੂਗੀ, ਇਹ ਤੁਸੀਂ ਵੇਖ ਲਿਓ। ਅੱਜ ਜਦੋਂ ਆਉਣਾ ਨਾ ਰਿਜ਼ਲਟ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਪੱਚੀ ਹਜ਼ਾਰ ਲੀਡ ਨਾਲ ਜਿੱਤਾ ਇੱਥੋਂ ਤਰਨਤਾਰਨ ਤੋਂ, ਜਦੋਂ ਆਪਣੀ ਆ ਕੱਲੀ ਤਰਨਤਾਰਨ ਵਿਧਾਨ ਸਭਾ ਦੀ ਸੀਟ ਤੋਂ ਐਰਕੀ ਰਿਕਾਰਡ ਤੋੜ ਜਿੱਤ ਹੋਊਗੀ, ਤੁਸੀਂ ਅੱਜ ਵੇਖ ਹੀ ਲਿਆ। ਦੂਸਰੀ ਮੈਂ ਤਰਨਤਾਰਨ ਵਾਲੇ ਸੰਗਤ ਨੂੰ ਬੇਨਤੀ ਕਰਦਾ ਵੀ ਜੇ ਆਪਣੇ ਪਿਛਲੀ ਵਾਰ ਕੁਝ ਟਾਈਮ ਪਹਿਲਾਂ ਬੀਬੀ ਖਾਲੜਾ ਦਾ ਮਿਹਣਾ ਲੱਗਾ ਨਾ, ਤੇ ਐਰਕੀ ਨਹੀਂ ਲੱਗਣ ਦੇਣਾ। ਤੇ ਦੂਸਰਾ ਤੁਸੀਂ ਹੁਣ ਨਿਰਵੈਰ ਭਾਜੀ ਨੇ ਉਹਨਾਂ ਗੱਲ ਕੀਤੀ ਸੀ ਬੀਬੀ ਸੁਖਵੰਤ ਕੌਰ ਬਾਰੇ, ਜਿਹੜੀ ਆਪਣੀ ਧਰਮੀ ਫੌਜੀ ਆ, ਬੜੀ ਇੱਜ਼ਤ ਆ ਉਹਨਾਂ ਦੀ, ਬਹੁਤ ਸਤਿਕਾਰ ਆ। ਪਰ ਇੱਕ ਗੱਲ ਮੈਂ ਕਰਦਾ ਵੀ ਜਿਹੜੀ ਪਾਰਟੀ ਵੱਲੋਂ ਖੜੇ ਨਾ, ਉਹਨਾਂ ਦੇ ਬੜਾ ਵੱਡਾ ਕਲੰਕ ਆ। ਦੋ ਦਸੰਬਰ ਨੂੰ ਇਹੋ ਸੁਖਬੀਰ ਬਾਦਲ ਅਕਾਲ ਤਖਤ ਦੇ ਸਾਹਮਣੇ ਮੰਨ ਕੇ ਜਾ ਕੇ ਮੁੱਕਰ ਗਿਆ ਮਾਲਵੇ 'ਚ, ਤੇ ਇਹ ਸਾਡਾ ਕਿੱਥੋਂ ਭਲਾ ਕਰੂਗਾ? ਅਸੀਂ ਬੀਬੀ ਜੀ ਨੂੰ ਬੇਨਤੀ ਕਰਦੇ ਹਾਂ, ਤੁਹਾਡੇ ਧਰਮੀ ਫੌਜੀ ਬਹੁਤ ਵੱਡੀ ਕੁਰਬਾਨੀ ਆ, ਉਹਨੂੰ ਜੇ ਤੁਸੀਂ ਮੰਨਦੇ ਕੁਰਬਾਨੀ ਜੋ, ਤੇ ਅੱਜ ਆ ਕੇ ਪੰਥ ਨਾਲ ਖੜ ਜਾਓ, ਛੱਡ ਦਿਓ ਬਾਦਲ ਦਾ ਪਿੱਛਾ, ਰੋਲ ਦੂਗਾ। ਵੱਡੇ ਵੱਡਿਆਂ ਨੂੰ ਇਹਨੇ ਰੋਲਤਾ ਵਾ, ਇਹਨੇ ਸਾਡੀ ਕੌਮ ਨੂੰ ਰੋਲਤਾ, ਅੱਜ ਤੋਂ ਨਹੀਂ ਆ, ਉੱਨੀ ਸੌ ਅਠੱਤਰ ਤੋਂ ਰੋਲਦਾ ਆਉਣ ਡਿਆ ਵਾ। ਕੀ ਕੰਮ ਨਹੀਂ ਇਹਨੇ ਕਹਾਨ ਕੀਤਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਨੌਜਵਾਨੀ ਦਾ ਜਿਹੜਾ ਅੱਜ ਆਮ ਆਦਮੀ ਪਾਰਟੀ ਕੈਂਡੀਡੇਟ ਦੇ ਰਹੀ ਆ, ਉਹ ਤੇ ਐਲੀਗੇਸ਼ਨ ਕੀ ਆ? ਉਹਦੀਆਂ ਪੁਰਾਣੀਆਂ ਵੀਡੀਓ ਕੱਢ ਕੇ ਖੁਦ ਦੀਆਂ ਵੇਖ ਲਓ, ਝਾੜੂ ਨੂੰ ਗਾਲਾਂ ਕੱਢਦਾ ਹੈ। ਇੱਕ ਮੱਖੂ ਸਾਹਿਬ, ਸਭ ਨੂੰ ਵੱਡੀ ਗੱਲ ਵੇਖੋ, ਦੋ ਹਜ਼ਾਰ ਬਾਈ ਦੇ ਵਿੱਚ ਸੋਹਲ ਸਾਹਿਬ ਆਮ ਆਦਮੀ ਪਾਰਟੀ ਤੋਂ ਇਲੈਕਸ਼ਨ ਲੜਦੇ ਆ ਤੇ ਸੰਧੂ ਸਾਹਿਬ ਲੱਗਦੇ ਅਕਾਲੀਆਂ ਵੱਲੋਂ। ਅੱਜ ਕੀ ਹੋ ਰਿਹਾ? ਉਹ ਜਿਹਦੇ ਉਲਟ ਜਾਲ ਲੜੀ ਜਾ ਰਹੀ, ਅੱਜ ਉਹਦੇ ਵੱਲੋਂ ਹੀ ਲੜ ਰਿਹਾ। ਤੇ ਇਹ ਕਰਕੇ ਸੰਗਤ ਬੜੀ ਸਿਆਣੀ ਆ, ਬੜੀ ਸੁਹਿਰਦ ਆ। ਮੇਰੀ ਕੱਲ ਰਾਤ ਪੱਡਾ ਸਾਹਿਬ ਨਾਲ ਵੀ ਗੱਲ ਹੋ ਰਹੀ ਕੈਨੇਡਾ 'ਚ, ਉਹਨਾਂ ਵੀ ਆਖਿਆ ਪੂਰੀ ਕੌਮ ਇਸ ਵੇਲੇ ਪੰਥ ਇੱਕ ਥਾਂ ਖੜਾ ਵਾ।
ਕੀ ਬਾਤ ਹੈ ਜੀ। ਹਾਂਜੀ ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੁੰਦੇ?
ਕੋਈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ। ਹਾਂਜੀ ਸਰਦਾਰ ਸਾਹਿਬ, ਕੀ ਕਹਿਣਾ ਚਾਹੁੰਦੇ ਮਹਾਰਾਜ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸੇ, ਤੁਸੀਂ ਵੇਖ ਹੀ ਲਿਆ ਕਿੰਨਾ ਉਤਸ਼ਾਹ ਸੰਗਤ ਦੇ ਵਿੱਚ, ਤੇ ਗੁਰੂ ਕਿਰਪਾ ਕਰੇ ਬਹੁਤ ਵੱਡੀ ਜਿੱਤ ਹੋਣ ਵਾਲੀ ਆ, ਕਿਉਂਕਿ ਪੰਥ ਸਾਰਾ ਇਕੱਠਾ ਹੋ ਚੁੱਕਾ ਹੈ, ਕੱਲਾ ਇੱਕ ਬਾਦਲ ਦਲ ਹੀ ਇਹਦੇ ਪਾਸੇ ਆ।
ਹਾਂਜੀ।
ਤੇ ਅਸੀਂ ਤਾਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਪਹਿਲਾਂ ਵੀ ਕਿਹਾ ਸਰਪੰਚ ਸਾਹਿਬ ਹੋਰਾਂ ਨੇ ਵੀ ਬੀਬੀ ਜੀ ਨੂੰ ਬੇਨਤੀ ਕਰਦੇ, ਤੁਹਾਡੀ ਕੁਰਬਾਨੀ ਦੇ ਹਿਸਾਬ ਨਾਲ ਤੁਸੀਂ ਪੰਥ 'ਚ ਆਓ, ਜੇ ਪੰਥ ਬਾਕੀ ਇਕੱਠਾ ਤੁਸੀਂ ਵੀ ਇੱਧਰ ਆ ਜਾਓ, ਕਿਉਂਕਿ ਅਕਾਲੀ ਦਲ ਬਾਦਲ ਨੇ ਕਦੀ ਵੀ ਪੰਥ ਦੀ ਗੱਲ ਨਹੀਂ ਕਰਨੀ।
ਹੂੰ ਬਿਲਕੁਲ।
ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਇਹਨਾਂ ਦੇ ਦੋਸ਼ ਲੱਗੇ ਆ, ਇਨਸਾਫ ਨਹੀਂ ਦਿੱਤਾ, ਸਿੱਖਾਂ ਤੇ ਗੋਲੀ ਚਲਾਈ, ਬਹੁਤ ਵੱਡੇ ਦੋਸ਼ ਨੇ।
ਹੂੰ ਹੂੰ ਬਿਲਕੁਲ ਜੀ।
ਤੇ ਇਹਨਾਂ ਨੂੰ ਚਾਹੀਦਾ ਬੀਬੀ ਜੀ ਨੂੰ ਵੀ ਤੁਸੀਂ ਤੁਹਾਡੀ ਕੁਰਬਾਨੀ ਤੁਹਾਡੀ, ਤੁਸੀਂ ਪੰਥ ਦੇ ਨਾਲ ਖਲੋਵੋ।
ਹੂੰ
ਬਹੁਤ ਮੌਕੇ ਆਉਣੇ ਹੈਗਾ, ਤੁਹਾਨੂੰ ਇੱਧਰੋਂ ਮੌਕੇ ਮਿਲ ਜਾਣਗੇ।
ਜੀ ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜਿਨ੍ਹਾਂ ਨੂੰ ਪਰਖ ਲਿਆ ਤੁਹਾਂ ਉਹਨਾਂ ਦਾ ਨਾਂ ਹੀ ਨਾ ਲਿਆ ਕਰੋ।
ਹਾਂਜੀ।
ਬਾਦਲ ਦਾ ਨਾਂ ਤੁਸੀਂ ਲੈਂਦੇ ਜੇ, ਇਹਦੋਂ ਵੱਡਾ ਗਦਾਰ ਦੁਨੀਆ ਦੇ ਤੇ ਕੋਈ ਹੈ ਸਕਦਾ? ਜਿਹੜਾ ਸਿੱਖ ਆ ਉਹ ਕਦੀ ਵੋਟ ਨਾ ਪਾਊਗਾ ਬਾਦਲ ਨੂੰ, ਜਿਹਨੇ ਅਕਾਲ ਤਖਤ ਨੂੰ ਵੀ ਠੁਕਰਾਇਆ। ਇਹਦੀਆਂ ਚਿੱਠੀਆਂ ਨਾਲ ਇਹ ਸਭ ਕੁਝ ਹੋਇਆ। ਮੇਰੀ ਅੱਸੀ ਸਾਲ ਤੋਂ ਉਮਰ ਹੋ ਗਈ, ਇਹਨਾਂ ਕੀ ਨਹੀਂ ਕਰਵਾਇਆ? ਕਦੀ ਸਾਡੇ ਹਰਮੰਦਰ ਸਾਹਿਬ ਤੇ ਕਦੀ ਕਾਂਡ ਨਹੀਂ ਸੀ ਹੋ ਸਕਦਾ ਜੇਕਰ ਇਹ ਪੈਰਾਂ ਤੇ ਖਲੋਤੇ ਹੁੰਦੇ ਤੇ। ਇਹਨਾਂ ਸਭ ਕੁਝ ਕਰਵਾ ਕੇ ਤੇ ਹੁਣ ਤੇ ਮੈਂ ਕਹਿੰਦਾ ਉਹ ਸਿੱਖ ਹੀ ਨਹੀਂ ਜਿਹੜਾ ਬਾਦਲ ਨੂੰ ਵੋਟ ਪਾਵੇ। ਕਿਉਂ? ਗਲਤੀ ਹੋ ਜਾਏ, ਮਾਫੀ ਮੰਗ ਲਈ ਸੀ, ਸਜ਼ਾ ਵੀ ਲਵਾ ਲਈ, ਤੇ ਫਿਰ ਕਹਤਾ ਮੈਂ ਤੇ ਆਪੇ ਉਤਰਾ ਹੀ ਮੁੱਕਰ ਗਿਆ। ਸਾਰੀ ਜ਼ਿੰਦਗੀ ਦੇ ਵਿੱਚ ਤੁਹਾਡੇ ਸਾਹਮਣੇ ਅਕਾਲੀਆਂ ਦੇ ਦਲ ਹੁੰਦਿਆਂ ਹੋਇਆਂ ਗੁਰੂ ਗ੍ਰੰਥ ਸਾਹਿਬ ਦਾ ਲਿਖ ਕੇ ਵੀ ਅਗਲਿਆਂ ਲਾਤਾ ਸੀ, ਤੁਹਾਡਾ ਗੁਰੂ ਚੁੱਕ ਲਿਆ ਵਿਖਾ ਲਓ। ਇਹਨਾਂ ਨੂੰ ਧੂੜਾਂ ਪੁੱਟ ਦੇਣੀ ਚਾਹੀਦੀ ਪੰਜਾਬ ਦੇ ਵਿੱਚ, ਇਹਨਾਂ ਨੂੰ ਐ ਪਤਾ ਪਤਾ ਰੋਲ ਦੇਣਾ ਚਾਹੀਦਾ ਉਹ ਮੌਕੇ ਤੇ। ਇਹਨਾਂ ਕਰਵਾ ਕੇ ਸਭ ਕਿਤੇ ਹੁਣ ਗਾੜੀ ਆਉਣ ਡਏ ਨੇ, ਪੈਸਾ ਦੇਈ ਜਾਂਦੇ, ਲਈ ਜਾਓ। ਇਹ ਪੈਸਾ ਇਹਨਾਂ ਦੇ ਪਿਓ ਦਾ ਨੀਗਾ, ਪੈਸਾ ਸਾਰਾ ਇਹਨਾਂ ਦਾ ਆਪਣਾ ਹੀ ਆ ਨੀਗਾ, ਸਾਡਾ ਹੀ ਲੁੱਟਿਆ ਇਹਨਾਂ ਨੇ। ਇਸ ਕਰਕੇ ਮੇਰੇ ਹੱਥ ਜੋੜ ਕੇ ਦੂਸਰੀ ਵਾਰ ਮੈਂ ਅੱਜ ਕੁਦਰਤੀ ਇੱਥੋਂ ਮੈਨੂੰ ਸਿੰਘ ਨੇ ਫੋਨ ਕੀਤਾ ਤੇ ਮੈਂ ਆਇਆ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਚੜ੍ਹਦੀ ਕਲਾ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਤੀਰ ਕਮਾਨ ਦਿੱਤਾ ਸੀ, ਦਾਸ ਨੇ ਦਿੱਤਾ ਸੀ। ਮੈਂ ਅਮਰੀਕਾ ਤੋਂ ਕਈ ਵਾਰਾਂ ਗਿਆ ਆਇਆ। ਵੇਖੋ, ਅਸੀਂ ਕਿਸੇ ਦੇ ਪੱਖ ਨਹੀਂ, ਜਿਹੜਾ ਤੁਹਾਂ ਬੰਦਾ ਘਲਿਆ ਰਿਹਾ, ਇਹਦੀ ਕੁਰਬਾਨੀ ਤੁਹਾਂ ਵੇਖੀ ਹੁਣ ਜਿਹੜੀ ਹੁਣ ਕੁੱਟ ਖਾਧੀ ਆ, ਪਿਛਲੇ ਸਿੰਘਾਂ ਨਾਲੋਂ ਜ਼ਿਆਦਾ ਖਾਧੀ ਆ ਸੰਦੀਪ ਦੇ ਭਾਈ ਨੇ। ਔਰ ਫਿਰ ਜਿਹੜਾ ਚੋਟੀ ਦਾ ਉਹ ਅੰਬ ਤੋੜਿਆ ਤੋੜਿਆ, ਜੇ ਕੰਮ ਕਰਨਾ ਤੇ ਇਹੋ ਜਿਹਾ ਕਰੋ, ਆ ਮੁੰਡੇ ਮਾਰਨੇ ਬੰਦ ਕਰ ਦਿਓ ਆਪੋ ਦੀ। ਮੇਰੀ ਬੇਨਤੀ ਸਾਰੀ ਪੰਥ ਨੂੰ ਆ ਵੀ ਆਪੋ ਦੀ ਨਾ ਮਰੋ। ਚੋਣਵੇਂ ਦੇ ਮੁੰਡੇ ਜਿਹੜੇ ਸਾਰੇ ਮਰ ਰਹੇ, ਇਹਨਾਂ ਤੋਂ ਹੱਥ ਹੱਥ ਜੋੜ ਕੇ ਇਹਨਾਂ ਨੂੰ ਏਕਤਾ ਕਰੋ। ਬਾਕੀ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦਾ। ਫਿਰ ਦੂਸਰੀ ਗੱਲ ਆ, ਕਿਸੇ ਪਾਰਟੀ ਚੋਂ ਨਹੀਂ ਇਹ ਸਿੰਘ, ਨਾ ਕਿਸੇ ਟਕਸਾਲ ਨਾਲ, ਨਾ ਕਿਸੇ ਦਾ, ਇਹ ਸਾਰਿਆਂ ਦਾ ਸਾਂਝਾ ਵਾ, ਕਿਸੇ ਟਕਸਾਲ ਨਾਲ ਨਹੀਂ ਗਾ। ਜਿੱਦਣ ਉਹਨੇ ਕੰਮ ਕੀਤਾ, ਉਹਨੇ ਕਿਸੇ ਦੀ ਸਲਾਹ ਨਹੀਂ ਲਈ, ਕੁਛ ਨਹੀਂ ਕੀਤਾ, ਇਹ ਅਕਾਲ ਪੁਰਖ ਦਾ ਹੱਥ ਆ। ਮੈਂ ਬਹੁਤ ਖੁਸ਼ ਹਾਂ ਇਹ ਕੰਮ ਦੇ ਉੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਸਾਰੀ ਸੰਗਤ ਨੂੰ ਬੇਨਤੀ ਹੈ ਇਸ ਟਾਈਮ ਕਿ ਚਲੋ ਜਿਵੇਂ ਭਾਈ ਸਾਹਿਬ ਨੂੰ ਇੰਨੀ ਵੱਡੀ ਲੀਡ ਨਾਲ ਇੱਥੋਂ ਆਪਾਂ ਮਾਝੇ ਵਾਲਿਆਂ ਜਿਤਾਇਆ ਹੈ, ਇਸ ਵਾਰ ਦੋਹਰੇ ਫਿਰ ਮੌਕਾ ਬੀਬੀ ਖਾਲੜਾ ਵਾਲਾ ਵੀ ਮਿਹਣਾ ਲਾਉਣਾ ਜ਼ਰੂਰੀ ਆ। ਚਲੋ ਮਾਤਾ ਜੀ ਇਸ ਟਾਈਮ ਨਹੀਂ ਆ ਸਕੇ, ਉਹਨਾਂ ਦੇ ਕੋਈ ਆਪਣੇ ਰੁਝੇਵੇਂ, ਉਹ ਬਾਹਰ ਕਿਸੇ ਆਪਣੇ ਪੇਪਰ ਵਰਕ ਦਾ ਕਰਕੇ ਨਹੀਂ ਆ ਸਕੇ, ਪਰ ਮੈਂ ਇੱਕ ਗੱਲ ਆਂਦਾ, ਚਲੋ ਭਾਈ ਸਾਹਿਬ ਦਾ ਕਰਕੇ ਆਪਾਂ ਸਾਰਿਆਂ ਵੋਟਾਂ ਪਾਈਆਂ, ਪਰ ਸੰਦੀਪ ਸਿੰਘ ਸਨੀ ਵੀਰ ਦੀ ਐਡੀ ਤਗੜੀ ਕੁਰਬਾਨੀ ਹੈ ਜਿਹੜਾ ਹੁਣ ਇਹਨੇ ਸੋਧਾ ਲਾਇਆ। ਇਹ ਭਾਜੀ ਸਾਡੇ ਵੈਰੋਵਾਲ ਥਾਣੇ ਲੱਗਾ ਰਿਹਾ ਐਸਐਚਓ। ਮੈਂ ਬਜ਼ੁਰਗਾਂ ਕੋਲ ਬੈਠਾ ਪੁਰਾਣੇ ਟਾਈਮ 'ਚ, ਆ ਕੁਛ ਦਿਨ ਪਹਿਲਾਂ ਮੈਂ ਆਪਣੇ ਪਿੰਡ ਹੀ ਬੈਠਾ, ਉਹਨਾਂ ਦੱਸਿਆ ਕਿ ਸਾਨੂੰ ਇਦਾਂ ਇਹ ਖਿਲਾਰੇ ਪਾਉਂਦਾ ਏ ਨਾ ਕਿ ਸਾਡੇ ਅੱਜ ਵੀ ਅੰਗ ਪੈਰ ਦੁਖਦੇ ਆ, ਅੱਜ ਵੀ ਉਹ ਜੀਂਦੇ ਜਾਗਦੇ ਸਾਡੇ ਵੈਰੋ। ਹਾਂ, ਜਿਹੜਾ ਇਹ ਸੂਬਾ ਸਿੰਘ ਇੱਥੇ ਲੱਗਾ ਰਿਹਾ, ਵੈਰੋਵਾਲ ਥਾਣੇ ਲੱਗਾ ਰਿਹਾ ਏ। ਇਸ ਤੋਂ ਬਾਅਦ ਇੱਕ ਉਹਨਾਂ ਨੇ ਓਂਕਾਰ ਸਿੰਘ ਦਾ ਨਾਂ ਹੋਰ ਮੇਰੇ ਨਾਲ ਉਹਨਾਂ ਨੇ ਐਡ ਕੀਤਾ ਕਿ ਉਹ ਇੱਦਾਂ ਮਾੜਾ ਬੰਦਾ ਸੀ ਕਿ ਉਹ ਬੰਦਾ ਦਰਿਆ ਦੇ ਵਿੱਚ ਬੰਦੇ ਨੂੰ ਖੜਾ ਕਰਕੇ ਤੁਰੇ ਜਾਂਦੇ ਨੂੰ ਆਂਦਾ ਗਾਂਹ ਹੁੰਦਾ ਜਾਂ ਗਾਂਹ ਹੁੰਦਾ ਜਾਂ ਹੱਥ ਨਹੀਂ ਮੈਂ ਲਾਉਣਾ, ਗੋਲੀ ਮਾਰ ਕੇ ਤੇ ਉੱਥੋਂ ਹੀ ਪਰਾਂ ਨੂੰ ਕਰ ਦਿੰਦਾ ਹੁੰਦਾ ਸੀ। ਏਡੇ ਕੁ ਜ਼ਿਆਦੇ ਜ਼ੁਲਮ ਕੀਤੇ ਆ। ਮੈਂ ਇਹੀ ਗੱਲ ਆਂਦਾ, ਸਾਰੀਆਂ ਪਾਰਟੀਆਂ ਨੇ ਜ਼ੋਰ ਲਾ ਲਿਆ, ਆਪਾਂ ਸਾਰੀਆਂ ਨੂੰ, ਅਸੀਂ ਅਕਾਲੀ ਦਲ ਵੀ ਰਹੇ, ਅਸੀਂ ਕਾਂਗਰਸੀ ਵੀ ਰਹੇ, ਅਸੀਂ ਆਮ ਨੂੰ ਇੰਨਾ ਜ਼ੋਰ ਲਾਇਆ ਕਿ ਸਾਡੇ ਅਸੀਂ ਗੱਡੀਆਂ ਤੜਾ ਲੀਆਂ ਜੀ ਇੱਥੋਂ ਤੱਕ, ਪਰ ਸਾਡਾ ਮੁੱਲ ਨਹੀਂ, ਅਸੀਂ ਮੁੱਲ ਚਾਹੁੰਦੇ ਵੀ ਨਹੀਂ ਸਾਡਾ ਪਾਓ, ਪਰ ਅਸੀਂ ਭਾਈ ਸਾਹਿਬ ਨਾਲ ਜੁੜੇ ਹਾਂ। ਅਸੀਂ ਸਾਰੇ ਸਿੱਖਾਂ ਨੂੰ, ਸਿੱਖ ਧਰਮ ਨੂੰ ਨਹੀਂ, ਅਸੀਂ ਖਾਸ ਕਰਕੇ ਹਿੰਦੂ ਵੀਰਾਂ ਨੂੰ ਵੀ ਆਉਂਦੇ ਆ ਕਿ ਭਰਾ ਤੁਹਾਡਾ ਹੀ ਹੈ ਭਰਾ, ਜੇ ਤੁਹਾਡਾ ਕੋਈ ਇੱਕ ਬੰਦਾ ਮਾੜਾ ਬੋਲਦਾ ਸੀ ਉਹ ਤੁਸੀਂ ਵੀ ਜਾਣਦੇ, ਤੁਸੀਂ ਵੀ ਉਹਦੇ ਉਲਟ ਕਈ ਵਾਰ ਬਿਆਨਬਾਜ਼ੀ ਦਿੱਤੀ। ਸਾਡੇ ਸੰਦੀਪ ਵੀਰ ਨੇ ਉਹਦਾ ਇੱਕ ਪਾਪ ਨਹੀਂ, ਇੱਕ ਏਡਾ ਕੁ ਤਗੜਾ ਬੰਦਾ ਇੱਥੋਂ ਕੱਢਿਆ ਕਿ ਪਤਾ ਨਹੀਂ ਆਉਂਦੇ ਸਮੇਂ 'ਚ ਉਹਨੇ ਕੀ ਆਪਣੇ ਸੈਂਟਰ ਨਾਲ ਰਲ ਕੇ ਕੀ ਕਰ ਦੇਣਾ ਸੀ ਇੱਥੇ। ਜਿਹੜਾ ਸੂਬਾ ਸਿੰਘ ਹੈ, ਇਹਦੇ ਇਦਾਂ ਦਾ ਪਾਪ ਹੀ ਕਿ ਆਂਦੇ ਥਾਣੇ ਦੇ ਵਿੱਚ ਕਿ ਜਨਾਨੀਆਂ ਧੀਆਂ ਭੈਣਾਂ ਨੂੰ ਉਦਾਂ ਹੀ ਮੈਂ ਬੋਲ ਨਹੀਂ ਸਕਦਾ ਹੁਣ ਕਿ ਇਦਾਂ ਉਹਨਾਂ ਰੱਖਦਾ ਹੀ ਕਿ ਦੇਖਿਆ ਨਹੀਂ ਜਾਂਦਾ, ਕਿ ਕਈ ਜਿਹੜੇ ਸਿੰਘ ਹੀ ਆਪਣੇ ਆਂਦੇ ਕਿ ਅਸੀਂ ਅੱਖਾਂ ਬੰਦ ਕਰ ਲੈਂਦੇ ਹੁੰਦੇ ਤੇ ਸਾਡੀਆਂ ਅੱਖਾਂ ਖੁਲਾਉਂਦਾ ਹੁੰਦਾ ਕਿ ਵੇਖੋ ਤਾਂ ਮੈਂ ਕੀ ਕਰਨ ਡਿਆ। ਬਾਕੀ ਸੰਦੀਪ ਸਿੰਘ ਸਨੀ ਵੀਰ ਨੇ ਜਿਹੜੀ ਕੁਰਬਾਨੀ ਦਿੱਤੀ ਆ ਬਹੁਤ ਉੱਚੀ ਆ, ਹਰ ਇੱਕ ਦੀ ਕੁਰਬਾਨੀ ਆਪੋ ਆਪਣੀ ਜਗ੍ਹਾ ਵਾ। ਭਾਈ ਅੰਮ੍ਰਿਤਪਾਲ ਸਿੰਘ ਦੀ ਵੀ ਬਹੁਤ ਤਗੜੀ ਆ, ਪਰ ਵੀਰ ਨੇ ਜਿਹੜੀ ਕਿਸੇ ਦੇ ਕਹਿਣ ਤੋਂ ਬਾਅਦ ਨਹੀਂ, ਆਪਣੀ ਉਹਦੀ ਜ਼ਮੀਰ ਜਾਗੀ, ਉਹਨੇ ਐਡਾ ਕੁ ਤਗੜਾ ਹੋ ਸਕਦਾ ਏ ਭਾਜੀ ਜੇ ਇਹ ਕੰਮ ਨਾ ਕਰਦਾ ਵੀਰ ਸਾਡਾ, ਆਪਣੀ ਅੱਧ ਤੋਂ ਵੱਧ ਕੌਮ ਨੂੰ ਪਤਾ ਹੀ ਨਹੀਂ ਆ ਕਿ ਵੀਰ ਕਿ ਇਹ ਸੂਬਾ ਸਿੰਘ ਕੌਣ ਸੀ। ਮੈਂ ਇਹ ਆਪਣੇ ਬਜ਼ੁਰਗਾਂ ਨੂੰ ਇਹ ਗੱਲ ਬਜ਼ੁਰਗਾਂ ਕੋਲ ਬਹਿ ਕੇ ਸੁਣੀ, ਉਹ ਆਂਦੇ ਕਿ ਇੰਨਾ ਕਿ ਇੰਨੇ ਸਾਡੇ ਨਾਲ ਕੀਤੇ ਕਿ ਅੱਜ ਸਾਡੇ ਖੁਦ ਪਿੰਡ ਦੇ ਬੰਦਿਆਂ ਦੋ ਤਿੰਨ ਜਾਣਿਆਂ ਨੇ ਕਿਹਾ ਕਿ ਸਾਡੇ ਅੰਗ ਪੈਰ ਦੁਖਦੇ ਆ ਜੀ, ਕਿ ਇੰਨੇ ਤਸ਼ੱਦਦ ਇਹ ਬੰਦੇ ਨੇ ਕੀਤੇ ਆ।
ਇੰਨਾ ਤਸ਼ੱਦਦ ਆਇਆ
ਬਾਕੀ ਮੈਂ ਸੰਗਤ ਨੂੰ ਬੇਨਤੀ ਕਰਦਾ, ਚੜ੍ਹਦੀ ਕਲਾ ਕਰਿਓ, ਗਿਆਰਾਂ ਤਰੀਕ ਨੂੰ ਵੱਧ ਤੋਂ ਵੱਧ VOTING ਕਰੋ। ਸਭ ਤੋਂ ਮੇਨ ਜ਼ਰੂਰੀ ਜ਼ਰੂਰਤ ਇਹ ਆ ਕਿ VOTING ਵੱਧ ਤੋਂ ਵੱਧ ਹੋਵੇ, ਕੋਈ ਘਰੇ ਨਾ ਰਹਿ ਜੇ, ਕਿਉਂਕਿ ਯੂਥ ਨੇ ਇਹ ਆਪਣੀ ਜਿੱਤ ਦਿਵਾਉਣੀ ਆ। ਵੱਧ ਤੋਂ ਵੱਧ VOTING ਹੋਵੇ। ਮੈਂ ਸਾਰੇ ਵੀਰ ਭਰਾਵਾਂ ਨੂੰ ਜਿੰਨੇ ਆਪਣੇ ਅੱਗੇ ਲੱਗੇ ਆ, ਚਾਹੇ ਕੋਈ ਕੈਂਡੀਡੇਟ ਆ, ਚਾਹੇ ਕੋਈ ਵਰਕਰ ਆ, ਚਾਹੇ ਸਪੋਰਟਰ ਆ, ਵੱਧ ਤੋਂ ਵੱਧ ਵੋਟ ਲਿਆ ਕੇ ਪੋਲਿੰਗ ਕਰਾਓ ਕਿ ਜਿਹਦਾ ਜਿੰਨੀ ਪੋਲਿੰਗ ਵੱਧ ਹੋਊਗੀ ਆਪਣੀ ਜਿੱਤ ਵਾ ਉਹਨੇ 'ਚ।
ਵੀ ਇਹ ਹੁਣ ਪੰਥ ਤੇ ਸਿੱਖਾਂ ਦੀ ਅਣਖ ਦਾ ਸਵਾਲ ਬਣ ਗਿਆ।
ਬਿਲਕੁਲ ਬਿਲਕੁਲ ਭਾਜੀ, ਇਹ ਕੋਈ ਇਹ ਨਾ ਸੋਚੇ ਕਿ ਇਹ ਭਾਈ ਸਾਹਿਬ ਦੀ ਪਾਰਟੀ ਦਾ ਵਾ।
ਇਹ ਸਰਕਾਰ ਨਾਲ ਟੱਕਰ ਆ, ਸਰਕਾਰ ਨਾਲ ਟੱਕਰ, ਇਹ ਸਰਕਾਰ ਨਾਲ ਟੱਕਰ ਆ ਸਾਡੀ ਅੱਜ।
ਬਿਲਕੁਲ, ਇਹ ਤੋਂ ਸਾਰਾ ਕੁਝ।
ਇਹਨੂੰ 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 ਇੱਧਰ ਨਾ ਵੇਖੋ ਵੀ ਇਹ ਕਿਹੜੀ ਪਾਰਟੀ ਆ ਕਿਹੜਾ ਨਹੀਂ, ਇਹ ਸਰਕਾਰ ਨਾਲ ਆ।
ਬਿਲਕੁਲ ਜੀ, ਜਿਮਣੀ ਚੋਣ ਹੁੰਦੀ ਹੀ ਸਰਕਾਰ ਨਾਲ, ਇਹ ਬਾਪੂ ਜੀ ਨੇ ਬਿਲਕੁਲ ਸਹੀ ਗੱਲ ਕਹੀ ਏ।
ਹਾਂਜੀ ਹਾਂਜੀ,
ਪਰ ਹੁਣ ਵੇਖੋ ਅੱਜ ਚੋਣ ਪ੍ਰਚਾਰ ਦਾ ਆਗਾਜ਼ ਅੱਜ ਹੋਇਆ ਔਰ ਗੁਰੂ ਦਾ ਥਾਪੜਾ ਲੈ ਕੇ ਹੁਣ ਵੇਖੋ ਇਹ ਭਵਿੱਖ ਦੇ ਵਿੱਚ ਕੀ ਹੁੰਦਾ।
ਮਹਾਰਾਜ
ਪਰ ਸਿੱਖਾਂ ਦੇ ਹੌਸਲੇ ਜਿਹੜੇ ਨੇ ਬੁਲੰਦ ਨੇ ਔਰ ਸਿੱਖਾਂ ਦੀਆਂ ਅਰਦਾਸਾਂ ਵੀ ਇਹ ਵੀਰ ਦੇ ਨਾਲ ਨੇ, ਕਿਉਂਕਿ ਥੋੜਾ ਸਮਾਂ ਪਹਿਲਾਂ ਜੋ ਇਹਦੇ ਭਰਾ ਨੇ ਕੁਰਬਾਨੀ ਕੀਤੀ ਉਹਦੇ ਕਰਕੇ ਇਹ ਪਰਿਵਾਰ ਕੁਰਬਾਨੀ ਵਾਲਾ ਪਰਿਵਾਰ ਮੰਨਿਆ ਗਿਆ।
ਮਹਾਰਾਜ ਸੱਚੇ ਪਾਤਸ਼ਾਹ, ਮੈਂ ਨਾ ਪਿਛਲੇ ਸਿੰਘਾਂ ਵਾਂਗੂ ਕਮਾਲ ਕਰਤੀ ਹੈ ਇੰਨੀ ਕੁਰਬਾਨੀ।
ਸੋ ਕਮਾਲ ਕਰਤੀ। ਸੋ ਉਹ ਵੀਰ ਆਏ ਨੇ, ਕੋਸ਼ਿਸ਼ ਕਰਾਂਗੇ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰੀਏ, ਫਤਿਹ ਦੀ ਸਾਂਝ ਕਰਦੇ ਹਾਂ। ਜੀ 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 ਜੀ,
ਆਓ ਇੱਥੇ ਜਾਦੀ ਸਾਹਿਬ ਆਓ,
ਆਜੋ ਮਹਾਰਾਜ ਜੀ, ਆਜੋ ਚਲੋ ਚਲੋ ਖਲੋ ਜਾਓ। ਬਰਾੜ ਸਾਹਿਬ ਕਿੱਥੇ ਰਹਿ ਗਏ? ਚਲੋ ਸਟਾਰਟ, ਆਜੋ।
ਇੱਥੇ ਆਓ, ਇੱਧਰ ਆਓ ਨਾਲ।
ਦਰਸ਼ਕੋ, ਛੇਹਰਟੇ ਗੁਰੂ ਸਾਹਿਬ ਦੀ ਪਾਵਨ ਨਗਰੀ ਦੇ ਵਿੱਚ ਗੁਰੂ ਘਰ ਦੇ ਵਿੱਚ ਖੜੇ ਹਾਂ ਔਰ ਅੱਜ ਤਰਨ ਤਾਰਨ ਤੋਂ ਜਿਮਣੀ ਚੋਣ ਦੇ ਜਿਹੜੇ ਸਾਂਝੇ ਉਮੀਦਵਾਰ ਸੀ, ਉਹਨਾਂ ਨੇ ਅੱਜ ਚੋਣ ਮੁਹਿੰਮ ਦਾ ਆਗਾਜ਼ ਕੀਤਾ। ਅਕਾਲ ਤਖਤ ਸਾਹਿਬ ਤੇ ਨਮਸਕਾਰ ਕੀਤੀ ਏ, ਛੇਹਰਟਾ ਸਾਹਿਬ, ਬੀੜ ਬਾਬਾ ਬੁੱਢਾ ਸਾਹਿਬ ਜਾਂਦੇ ਹੋਏ ਤਰਨ ਤਾਰਨ ਪੁੱਜਣਾ ਹੈ। ਔਰ ਅੱਜ ਪੰਥ ਦੀਆਂ ਤਕਰੀਬਨ ਸਾਰੀਆਂ ਧਿਰਾਂ ਇੱਕਮਤ ਹੋਈਆਂ, ਇਕਜੁੱਟ ਹੋਈਆਂ। ਸੋ ਵਾਰਸ ਪੰਜਾਬ ਦੀ ਜਥੇਬੰਦੀ ਦੇ ਆਗੂ ਸਾਹਿਬਾਨ ਸਾਡੇ ਨਾਲ ਨੇ, ਸੀਨੀਅਰ ਆਗੂ। ਸਭ ਦਾ ਚੈਨਲ ਤੇ ਸਵਾਗਤ ਹੈ ਜੀ। ਸਰਦਾਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਇੰਨੀ ਸੇਵਾ ਕਰ ਰਹੇ ਆ ਔਰ ਫਲੱਡ ਦੇ ਵਿੱਚ ਵੀ ਬੜੀ ਸੇਵਾ ਕੀਤੀ ਔਰ ਹੁਣ ਜੋ ਆਪਣਾ ਇਥੋਂ ਆਗਾਜ਼ ਹੋ ਰਿਹਾ ਤਰਨਤਾਰਨ ਸਾਹਿਬ ਦੀ ਇਲੈਕਸ਼ਨ ਦਾ, ਇਸ ਦਾ ਵੀ ਬਹੁਤ ਬਹੁਤ ਧੰਨਵਾਦ।
ਨਹੀਂ, ਸਾਡਾ ਫਰਜ਼ ਹੈ ਜੀ।
ਤੋ ਬਹੁਤ ਬਹੁਤ ਧੰਨਵਾਦ ਹੈ। ਦੂਸਰੀਆਂ ਸੰਗਤਾਂ, ਜਿਵੇਂ ਪਤਾ ਹੈ ਕਿ ਅੱਜ ਤਾਂ ਆਪਾਂ ਸ਼ੁਰੂ ਕੀਤਾ ਸੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋ ਕੇ, ਤੇ ਸਾਰੇ ਪੰਜਾਬ ਦੇ ਵਿੱਚੋਂ ਹੀ ਇੰਨਾ ਜ਼ਿਆਦਾ ਉਤਸ਼ਾਹ ਹੈ ਔਰ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਸੈਂਕੜੇ ਕੀ ਹਜ਼ਾਰਾਂ ਦੀ ਗੱਡੀਆਂ ਦੇ ਵਿੱਚ ਗੱਡੀਆਂ ਪਹੁੰਚ ਗਈਆਂ, ਤੋਂ ਇੰਨੀ ਸੰਗਤਾਂ ਨੂੰ ਤਾਂ ਆਪ ਮੁਹਾਰੇ ਪਹੁੰਚ ਗਿਆ। ਬਹੁਤ ਜ਼ਿਆਦਾ ਖੁਸ਼ੀ, ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਉਤਸ਼ਾਹ ਹੈ ਇਸ ਵਾਸਤੇ, ਔਰ ਉਮੀਦਵਾਰ ਵੀ ਆਪਣਾ ਪੰਥਕ ਉਮੀਦਵਾਰ ਹੈ ਔਰ ਗੁਰੂ ਮਹਾਰਾਜ ਬਹੁਤ ਵੱਡੀ ਜਿੱਤ ਦੇਵੇਗਾ।
ਬਾਦਲ ਦਲ ਕਹਿੰਦਾ ਵੀ ਸਾਡਾ ਉਮੀਦਵਾਰੀ ਪੰਥਕ, ਬੀਬੀ ਵੀ ਕਹਿੰਦੀ ਮੈਂ ਧਰਮੀ ਪਰਿਵਾਰ ਦੇ ਵਿੱਚੋਂ, ਮੇਰੇ ਪਤੀ ਜਿਹੜੇ ਸਨ ਉਹ ਧਰਮੀ ਫੌਜੀ ਸਨ, ਵੀ ਉਹਨਾਂ ਨੇ ਜਦੋਂ ਅਕਾਲ ਤਖਤ ਤੇ ਅਟੈਕ ਹੋਇਆ ਵੀ ਨੌਕਰੀ ਠੋਕਰ ਮਾਰੀ ਹੈ।
ਇਹਨਾਂ ਨੂੰ ਜੀ ਬਾਦਲ ਦਲੀਆਂ ਨੂੰ ਹੁਣੇ ਹੀ ਇਹ ਗੱਲਾਂ ਯਾਦ ਆਉਂਦੀਆਂ, ਜਦੋਂ ਇਹ ਪਾਵਰ ਦੇ ਵਿੱਚ ਸੀ ਉਦੋਂ ਕੋਈ ਵੀ ਗੱਲ ਯਾਦ ਨਹੀਂ ਆਈ। ਔਰ ਜੋ ਜੋ ਇਹਨਾਂ ਨੇ ਗੁਰੂ ਘਰ ਦੇ ਨਾਲ ਕੀਤਾ, ਜੋ ਗੁਰੂ ਗ੍ਰੰਥ ਸਾਹਿਬ ਦਾ ਘਾਣ ਹੋਇਆ, ਇਹਨਾਂ ਬਾਰੇ ਸਾਰੇ ਸੰਗਤ ਜਾਣਦੀ ਹੈ। ਇਹਨਾਂ ਨੇ ਇਹਨਾਂ ਨੇ ਅਕਾਲ ਤਖਤ ਤੇ ਵੀ ਜਿਹੜੇ ਹਮਲੇ ਕਰੇ ਉਹਦੇ ਵਿੱਚ ਇਹ ਸਾਰੇ ਜ਼ਿੰਮੇਵਾਰ ਆ। ਹੁਣ ਤਾਂ ਇਹ ਆਪਣੇ ਆਪ ਨੂੰ ਵੈਸੇ ਜਸਟੀਫਾਈ ਕਰ ਰਹੇ ਨੇ ਉਸ ਬੀਬੀ ਦੇ ਨਾਂ ਅੱਗੇ ਲੈ ਕੇ। ਇਹਨਾਂ ਦਾ ਧਰਮ ਦੇ ਨਾਂ ਤੇ ਕੋਈ ਚੀਜ਼ ਨਹੀਂ। ਜਿਸ ਦਿਨ ਇਹਨਾਂ ਨੇ ਬੀਜੇਪੀ ਦੇ ਨਾਲ ਹੱਥ ਵਟਾ ਲਿਆ, ਉਸੇ ਦਿਨ ਤੋਂ ਹੀ ਇਹ ਅਕਾਲ ਤਖਤ ਤੋਂ ਔਰ ਸਾਡੇ ਸਿੱਖ ਪੰਥ ਤੋਂ ਦੂਰ ਹੋ ਗਏ।
ਜੀ ਹਾਂਜੀ, ਸਰਦਾਰ ਸਾਹਿਬ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਤੇ ਸਾਰੀ ਸੰਗਤ ਦਾ ਧੰਨਵਾਦ ਹੀ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਨੇ ਅੱਜ ਮੋਹਰ ਲਾਤੀ ਆ ਤੇ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਆਪਾਂ ਅਰਦਾਸ ਬੇਨਤੀ ਸਾਰੀ ਸੰਗਤ ਨੇ ਕੀਤੀ ਆ, ਪੰਜਾਬ ਭਰ ਤੋਂ ਸੰਗਤਾਂ ਆਈਆਂ ਨੇ ਤੇ ਹੁਣ ਜਿਹੜਾ ਕਾਫਲੇ ਰੂਪ ਤਰਨਤਾਰਨ ਸਾਹਿਬ ਜਾ ਰਹੇ ਆ, ਆਪ ਜੀ ਦਾ ਵੀ ਚਾਨਣ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਮੀਡੀਆ ਜਰੀਏ ਆਪ ਜੀ ਨੇ ਕਵਰੇਜ ਕੀਤੀ ਆ ਤੇ ਸੰਸਾਰ ਭਰ ਤੱਕ ਪਹੁੰਚਾ ਕੇ ਜਿਹੜੀ ਜਿੱਤ ਦਾ ਆਗਾਜ਼ ਹੋਇਆ ਆ ਤਾਂ ਆਪ ਜੀ ਨੇ ਪਹੁੰਚਾਉਣ ਤੱਕ ਮਦਦ ਕੀਤੀ ਆ ਜੀ।
ਵੀ ਇਹ ਬਸ ਹੁਣ ਮਤਲਬ ਤੁਸੀਂ ਕਹਿ ਤਾਂ ਜਿੱਤ ਦਾ ਆਗਾਜ਼ ਹੋ ਗਿਆ ਹੈ।
ਹੋ ਗਿਆ ਜੀ, ਚੜ੍ਹਦੀ ਕਲਾ, ਸੱਚੇ ਪਾਤਸ਼ਾਹ ਓਟ ਆਸਰਾ ਲਿਆ ਜੀ। ਸਤਿ ਸ੍ਰੀ ਇਹ
ਇਹ ਜਿਹੜੀ ਸੀਟ ਏ ਜੇ ਪੰਥਕ ਉਮੀਦਵਾਰ ਹੈ, ਆਪਾਂ ਵੇਖਦੇ ਹਾਂ ਵੀ ਸੰਦੀਪ ਸਿੰਘ ਸਣੀ ਨੇ ਜਿਹੜੇ ਪਿਛਲੇ ਸਮੇਂ 'ਚ ਦੋ ਇਹੋ ਜਿਹੇ ਕਾਰਨਾਮੇ ਕਰਤੇ ਵੀ ਅੱਜ ਉਹ ਪਰਿਵਾਰ ਨੂੰ ਵੀ ਸਮੁੱਚੀ ਕੌਮ ਨੇ ਪੰਥਕ ਪਰਿਵਾਰ ਐਲਾਨਤਾ।
ਬਿਲਕੁਲ ਜੀ,
ਅੱਜ ਉਹਦੇ ਭਰਾਤਾ ਸੰਦੀਪ ਸਿੰਘ ਸਣੀ ਦੇ ਭਰਾਤਾ ਭਾਈ ਮਨਦੀਪ ਸਿੰਘ ਖੜੇ ਨੇ।
ਹਾਂਜੀ,
ਤੁਹਾਨੂੰ ਲੱਗਦਾ ਵੀ ਤੁਸੀਂ ਕਹਿ ਤਾ ਵੀ ਜਿੱਤ ਹੋ ਗਈ, ਜੈਕਾਰਾ ਵੀ ਛੱਡਤਾ ਹੈ, ਤੇ ਲੱਗਦਾ ਵੀ ਇਹ ਸੀਟ ਜਿਹੜੀ ਇਹ ਸਤਾਈ ਦਾ ਮੁੱਢ ਬੰਨੇਗੀ ਪੰਥਕ ਸਰਕਾਰ ਦਾ?
ਬਿਲ ਬਿਲਕੁਲ ਜੀ। ਮੁੱਢ ਤੇ ਵੈਸੇ ਸਤਾਈ ਦਾ ਪਹਿਲਾਂ ਹੀ ਵੱਜ ਚੁੱਕਾ, ਇਹਨੇ ਤੇ ਬਿਲਕੁਲ ਹੀ ਐ ਸਾਫ਼ ਹੀ ਕਰ ਦੇਣਾ। ਜੇ ਅਸੀਂ ਬਾਰਡਰ ਤੋਂ ਫਤਿਹਗੜ੍ਹ ਚੂੜੀਆਂ ਤੋਂ ਆਣ ਕੇ ਸਾਰੀ ਸੰਗਤ ਤੁਸੀਂ ਆ ਕੈਮਰਾ ਘੁਮਾਓ ਤਾਂ ਵੀਰ ਦੀ ਤਰਨ ਤਾਰਨ ਸਪੋਰਟ ਕਰ ਸਕਦੇ, ਤਰਨ ਤਾਰਨ ਵਾਲੇ ਕੀ ਕਰਨਗੇ? ਇੱਥੇ ਪੂਰੇ ਪੰਜਾਬ ਤੋਂ ਆਏ ਨੇ, ਕੋਨੇ ਕੋਨੇ ਤੇ ਜਿਤਾ ਕੇ ਜਾਵਾਂਗੇ ਵੀਰ ਨੂੰ। ਇੱਥੇ ਹੀ ਆ ਮਹੀਨਾ, ਆਪਾਂ ਕਿਤੇ ਨਹੀਂ ਜਾਂਦੇ, ਮੋਰਚੇ ਗੱਡੇ ਨੇ।
ਸਤਿ ਸ੍ਰੀ ਅਕਾਲ।
ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅਕਾਲ ਚੈਨਲ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਡੀ ਸੰਗਤਾਂ ਦੀ ਆਵਾਜ਼ ਦੇਸ਼ਾਂ ਵਿਦੇਸ਼ਾਂ 'ਚ ਪਹੁੰਚਾ ਰਹੇ ਨੇ। ਬਾਕੀ ਰਹਿ ਗਈ ਗੱਲ ਭਾਜੀ ਤਰਨਤਾਰਨ ਸਾਹਿਬ ਸੀਟ ਦੀ, ਇਹ ਭਾਈ ਸੰਦੀਪ ਸਿੰਘ ਸੰਨੀ ਦੀ ਬਹੁਤ ਵੱਡੀ ਕੁਰਬਾਨੀ ਆ। ਸਮੁੱਚਾ ਸਿੱਖ ਪੰਥ, ਬਾਕੀ ਵੀ ਜਿੰਨੇ ਵੀ ਧਰਮ ਨੇ ਜਿਹੜੇ ਇੱਕ ਮਨੁੱਖਤਾ ਨੂੰ ਪਿਆਰ ਕਰਦੇ ਆ, ਮੈਂ ਇਹ ਨਹੀਂ ਗੱਲ ਕਰਦਾ ਵੀ ਕੋਈ ਹਿੰਦੂ, ਮੁਸਲਮਾਨ ਜਾਂ ਸਿੱਖ, ਈਸਾਈ ਆ, ਜਿਹੜੇ ਮਨੁੱਖਤਾ ਨੂੰ ਪਿਆਰ ਕਰਦੇ ਆ ਉਹ ਸਾਰੇ ਹੀ ਭਾਈ ਮਨਦੀਪ ਸਿੰਘ ਦਾ ਸਾਥ ਦੇਣਗੇ। ਤੇ ਇਸ ਕਰਕੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜੀ, ਸਾਡੇ ਇਲਾਕੇ ਤੋਂ ਵੀਰ ਆਏ ਨੇ, ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਤੁਹਾਡੇ ਅਕਾਲ ਚੈਨਲ ਦਾ ਤੇ ਮੈਂ ਆਪਣੇ ਵੱਡੇ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਉਸ ਏਰੀਏ ਦੀ ਹੜ੍ਹਾਂ ਦੀ ਮਾਰ ਥੱਲੇ ਆਇਆ ਹੈ, ਬਹੁਤ ਬਾਂਹ ਫੜੀ ਤੇ ਸਾਥ।
ਸਾਡਾ ਫਰਜ਼ ਹੈ ਜੀ।
ਤੇ ਬਾਕੀ ਜੀ ਇਹ ਜਿੱਦਣ ਦਾ ਹੀ ਉਮੀਦਵਾਰ ਦਾ ਐਲਾਨ ਹੋ ਗਿਆ ਵਾ, ਮੈਂ ਤੇ ਕਹਿੰਦਾ ਕਿ ਤਰਨ ਤਾਰਨ ਜਿਹੜਾ ਪੰਥਕ ਹਲਕਾ ਵਾ ਤੇ ਪੰਥਕ ਹਲਕੇ ਹੋਣ ਦਾ ਸਬੂਤ ਦਿੱਤਾ ਜਾਣਾ ਚਾਹੀਦਾ ਕਿ ਆਲ ਵਰਲਡ ਤੱਕ ਮੈਸੇਜ ਜਾਣਾ ਕਿ ਅਣਖੀ ਯੋਧੇ ਜਿਹੜੇ ਤਰਨ ਤਾਰਨ ਹਲਕੇ ਤੇ ਮਾਝੇ ਏਰੀਏ ਦੇ ਰਹਿੰਦੇ ਆ, ਇਹ ਇੱਕ ਮੱਥੇ ਦੀ ਜਿਹੜੀ ਆ ਇਹ ਤਕਦੀਰ ਆ, ਇੱਥੋਂ ਸਤਾਈ ਦਾ ਵੀ ਮੁੱਢ ਵੱਜੇਗਾ ਤੇ ਇੱਥੋਂ ਜਿਹੜਾ ਪੰਥਕ ਹਲਕੇ ਦਾ ਵਾ ਆਲ ਵਰਲਡ ਤੇ ਮੈਸੇਜ ਜਾਊਗਾ ਕਿ ਇੱਕ ਤਰਨਤਾਰਨ ਵਾਲੇ ਅਣਖੀ ਯੋਧੇ ਆ, ਇਹ ਨਲੀਆਂ ਜਿਹੜੀਆਂ ਨਾਲੀਆਂ ਤੇ ਗਲੀਆਂ ਵਾਸਤੇ ਨਹੀਂ ਆ ਕਿ ਇੱਕ ਪੰਥ ਨੂੰ ਪਿਆਰ ਕਰਨ ਵਾਲੇ ਲੋਕ ਆ। ਤੇ ਇਹ ਜੀ ਜਿੱਦਣ ਤੋਂ ਐਲਾਨ ਹੋ ਗਿਆ ਸੀ ਨਾ, ਸੀਟ ਤਾਂ ਉਦਣ ਦੀ ਜਿੱਤੀ ਚੁੱਕੀ ਆ। ਤੇ ਇਹ ਜਿਹੜਾ ਜਿਹੜਾ ਯੋਗਦਾਨ ਪਾਲੂ ਉਸ ਵੀਰ ਦਾ ਬਹੁਤ ਬਹੁਤ ਧੰਨਵਾਦ। ਇਹ ਜਿਹੜੇ ਨਕਾਰ ਦਿਓ ਜਿਹੜੇ ਝਾੜੂ ਵਾਲੇ ਤੇ ਕਾਂਗਰਸੀ ਆ, ਇਹ ਜੀ ਜਿਹੜੀਆਂ ਦਿੱਲੀ ਤੋਂ ਪਾਰਟੀਆਂ ਚੱਲਦੀਆਂ ਵਾ, ਤੇ ਸਮਝਣਾ ਪਊਗਾ ਕਿ ਇਹ ਪੰਜਾਬ ਦਾ ਭਲਾ ਨਹੀਂ ਚਾਹੁੰਦੀਆਂ। ਭਲਾ ਚਾਹ ਸਕਦਾ ਤੇ ਜਿਹੜੀ ਪੰਜਾਬ ਤੋਂ ਅੱਜ ਖੇਤਰੀ ਪਾਰਟੀ ਬਣੀ ਆ ਵਾਰਸ ਪੰਜਾਬ ਤੇ ਭਾਈ ਮਨਦੀਪ ਸਿੰਘ ਇਹੋ ਜਿਹੇ ਆਗੂ ਜਿਹੜੇ ਯੋਧੇ ਆ, ਜਿਹੜੇ ਕੌਮ ਦਾ ਦਰਦ ਰੱਖਦੇ ਆ, ਉਹਦਾ ਕੋਈ ਆਪ ਦਾ ਨਿੱਜੀ ਸਵਾਰਥ ਨਹੀਂ ਸੀ। ਇੱਕ ਕੌਮ ਬਦਲੇ ਦੋ ਟੀਸੀ ਵਾਲੇ ਬੇਰ ਲਾਤੇ ਉਹਨੇ, ਤੇ ਇਹ ਕੌਮ ਦਾ ਫਰਜ਼ ਬਣਦਾ ਕਿ ਉਹਨਾਂ ਦਾ ਜਿਹੜਾ ਸਿਰ ਉੱਚਾ ਕੀਤਾ ਜਾਵੇ ਤੇ ਉਹਨਾਂ ਨੂੰ ਵੀ ਫਖਰ ਮਹਿਸੂਸ ਹੋਵੇ ਕਿ ਅਸੀਂ ਆਪਣੀ ਕੌਮ ਬਦਲੇ ਆਹ ਕੀਤਾ ਤੇ ਸਾਨੂੰ ਅਸੀਂ ਇੱਕ ਇਹ ਜੀ ਚਾਹੀਦਾ ਪਾਉਣਾ।
ਤਰਨ ਤਾਰਨ ਵਾਲੇ ਕੁਰਬਾਨੀ ਦਾ ਮੁੱਲ ਪਾਉਣਗੇ।
ਉਹਨਾਂ ਬਹੁਤ ਵੱਡੀ ਕੁਰਬਾਨੀ ਦਿੱਤੀ ਆ ਕਿ ਆਪਣਾ ਪਰਿਵਾਰ ਛੱਡਿਆ, ਆਪਣੇ ਬੱਚੇ ਛੱਡੇ ਛੋਟੇ ਛੋਟੇ, ਤੇ ਅਸੀਂ ਇੱਕ ਛੋਟੀ ਜਿਹੀ ਚੀਜ਼ ਦਿੰਦੇ ਆ ਕਿ ਜਿਹੜੀਆਂ ਆਮ ਪਾਰਟੀਆਂ ਅਸੀਂ ਕਦੀ ਕਦੀ ਕੋਈ ਜਿਤਾਤੀ, ਕਦੀ ਕੋਈ ਜਿਤਾਤੀ, ਭਾਈ ਮਨਦੀਪ ਸਿੰਘ ਨੂੰ ਐ ਵੱਡੇ ਮਾਰਜਨ ਨਾਲ ਜਿਤਾਉਣਾ ਚਾਹੀਦਾ ਤੇ ਜਿਹੜਾ ਪਤਾ ਲੱਗ ਜੇ ਮਾਝੇ ਏਰੀਏ ਤਰਨਤਾਰਨ ਦਾ ਕਿ ਵਾਕਿਆ ਹੀ ਸਿੱਖੀ ਨੂੰ ਪਿਆਰ ਕਰਦੇ ਆ, ਗੁਰੂ ਘਰਾਂ ਨੂੰ ਪਿਆਰ ਕਰਦੇ ਆ, ਆਪਣੇ ਪੰਥ ਨੂੰ। ਜਿਹੜੇ ਜੀ ਅਕਾਲੀ ਦਲ ਵਾਲੇ ਕਹਿ ਰਹੇ ਆ ਨਾ ਕਿ ਅਸੀਂ ਪੰਥਕ ਉਮੀਦਵਾਰ ਲਾਉਂਦੇ ਹਾਂ, ਅਸੀਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ। ਜਿਹੜੀ ਪਾਰਟੀ ਚੁਣੀ ਉਹ ਬਹੁਤ ਮਾੜੀ ਪਾਰਟੀ ਆ, ਉਹਨਾਂ ਸਾਡੇ ਗੁਰੂ ਗ੍ਰੰਥ ਸਾਹਿਬਾਂ ਦੀਆਂ ਬੇਅਦਬੀਆਂ ਕਰਾਤੀਆਂ। ਅਸੀਂ ਵੀ ਹਮੇਸ਼ਾ ਅਕਾਲੀ ਦਲ ਦਾ ਹੀ ਸਾਥ ਦਿੰਦੇ ਰਹੇ ਕਿ ਇਹ ਸਾਡੇ ਪੰਥ ਦਾ ਸੋਚਣਗੇ, ਪਰ ਇਹਨਾਂ ਨੇ ਜਿੰਨਾ ਬੇੜਾ ਗਰਕ ਬਾਦਲਾਂ ਨੇ ਕਰ ਦਿੱਤਾ ਨਾ, ਅੱਜ ਇਹਨਾਂ ਨੂੰ ਪੰਥਕ ਪਰਿਵਾਰ ਦਿਸਦੇ, ਉਦੋਂ ਬੜੇ ਬੜੇ ਚਿਹਰੇ ਦਿਸਦੇ ਸੀ, ਹਰਮੀਤ ਹੋਣੀ ਦਿਸਦੇ। ਪੰਥਕ ਪਰਿਵਾਰ ਤਾਂ ਪਿੱਛੋਂ ਲਾ ਤੋਂ ਹੀ ਤਰਨਤਾਰਨ ਸੀ ਨਾ, ਉਦੋਂ ਦਾ ਇਹਨਾਂ ਨੂੰ ਕੋਈ ਪੰਥਕ ਪਰਿਵਾਰ ਨਹੀਂ ਦਿਸਿਆ। ਅੱਜ ਬਹੁਤ ਵੱਡੇ ਮਾਰਚੇ ਦੇ ਨਾਲ ਜਿਹੜੇ ਭਾਈ ਅੰਮ੍ਰਿਤਪਾਲ ਵਾਰਸ ਪੰਜਾਬ ਦੀ ਜਥੇਬੰਦੀ ਵੱਧਦੀ ਜਾ ਰਹੀ ਆ, ਤੇ ਇਹਨੂੰ ਡੱਕਣ ਵਾਸਤੇ ਅੱਜ ਜੀ ਆਪਾਂ ਨੂੰ ਪੰਥਕ ਪਰਿਵਾਰਾਂ ਦੇ ਚੇਤੇ ਆ ਗਏ ਕਿ ਆਪਾਂ ਇੰਨਾ ਚਿਰ ਪੰਜ ਵਾਰੀ ਮੁੱਖ ਮੰਤਰੀ ਦਾ ਚਿਹਰਾ ਰਿਹਾ ਪ੍ਰਕਾਸ਼ ਸਿੰਘ ਬਾਦਲ, ਕਿੰਨੇ ਕੁ ਪੰਥਕ ਉਮੀਦਵਾਰ ਅੱਗੇ ਲਿਆਂਦੇ ਆ। ਅੱਜ ਜੀ ਇਹਨਾਂ ਦਾ ਖਤਮ ਹੋਣ ਦੀ ਕਦਾਰ ਦੇ ਵਿੱਚ ਖਤਮ ਹੋ।
ਬਿਲਕੁਲ ਸੱਚ ਹੈ। ਬਿਲਕੁਲ, ਜਦੋਂ ਗ੍ਰਾਫ ਗ੍ਰਾਫ ਗਿਰ ਗਿਆ ਤੇ ਉਦੋਂ ਉਹਨਾਂ ਨੇ ਕਹਿੰਦੇ ਵੀ ਪੰਥਕ ਚਿਹਰੇ ਨੂੰ ਅੱਗੇ ਕੀਤਾ। ਇਹ ਵੀ ਇੱਕ ਉਹਨਾਂ ਨੂੰ ਢਾਲ ਵਾਂਗ ਵਰਤਣ ਦਾ ਯਤਨ ਕੀਤਾ ਜਾ ਰਿਹਾ। ਹੋਰ ਵੀ ਪੰਥਕ ਸ਼ਖਸੀਅਤਾਂ ਆਈਆਂ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦਾ ਯਤਨ ਕਰਦੇ ਹਾਂ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।